ਜੀ, ਕਹਿ ਦਿੱਤਾ ਜਾਂਦਾ ਨਾ ਵੀ ਰੋਡਾਂ ਮੋਟਰਸਾਈਕਲਾਂ ਦੇ ਉੱਤੇ ਤਾਂ ਮੁਸਟੰਡੇ ਘੁੰਮਦੇ ਹੁੰਦੇ ਆ, ਤੇ ਤੁਹਾਨੂੰ ਇਹ ਮਾਰਚ ਕੱਢਣ ਦਾ ਮਤਲਬ ਕੀ?
ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਖਿਲਾਫ ਜਿਹੜੀਆਂ ਬੇਅਦਬੀਆਂ ਹੁੰਦੀਆਂ, ਉਹਨਾਂ ਬੇਅਦਬੀਆਂ ਦੇ ਖਿਲਾਫ ਜਿਹੜਾ ਸਰਕਾਰ ਨੇ 6 ਮਹੀਨੇ ਦਾ ਟਾਈਮ ਬਾਉਂਡ ਕੀਤਾ ਹੈ ਕਾਨੂੰਨ ਲਈ, ਉਹਨੂੰ 1 ਮਹੀਨੇ ਵਿੱਚ ਕਰਕੇ ਜਲਦ ਤੋਂ ਜਲਦ ਕਾਨੂੰਨ ਬਣਾਇਆ ਜਾਵੇ।
ਕਹਿੰਦਾ ਸੁਝਾਅ ਲੈਣੇ ਆ ਜੀ, ਕਿਸੇ ਦੇ ਨਾਲ ਧੱਕਾ ਨਾ ਹੋ ਜਾਵੇ।
ਪੰਜਾਬ ਵਿੱਚ ਇੰਨੀ ਬਰਬਾਦੀ ਕਰਨ ਲਈ ਇਹਨਾਂ ਨੇ ਸੁਝਾਅ ਕਿਸੇ ਤੋਂ ਲਏ ਨਹੀਂ, ਤੇ ਜਿੱਥੇ ਅੱਜ ਸਾਡੀ ਪਿਓ ਦੀ ਦਾੜ੍ਹੀ ਨੂੰ ਹੱਥ ਪੈ ਗਿਆ, ਅੱਜ ਬੇਅਦਬੀਆਂ ਹੋ ਰਹੀਆਂ, ਉੱਥੇ ਸਰਕਾਰ ਸੁਝਾਅ ਲੈਣਾ ਚਾਹੁੰਦੀ ਹੈ। 2 ਮਹੀਨੇ ਹੋ ਗਏ, ਹਲੇ ਇਹਨਾਂ ਦੇ ਸੁਝਾਅ ਨਹੀਂ ਲਏ ਗਏ।
3.5 ਸਾਲ ਹੋ ਚੁੱਕੇ ਆ, ਸਾਡੇ ਸਬਰ ਦੇ ਬੰਨ੍ਹ ਟੁੱਟਦੇ ਜਾ ਰਹੇ ਆ। ਅਰਬ ਕੰਟਰੀ ਰਹਿ ਕੇ ਆਇਆ 2 ਸਾਲ, ਮੈਂ ਸਲੂਟ ਕਰਦਾ ਉਹਨਾਂ ਦੇ ਜੋ ਕਾਨੂੰਨ ਬਣੇ ਵੇ ਆ, ਉਹ ਧੀ ਭੈਣ ਦੀ ਇੱਜ਼ਤ ਨੂੰ ਵੀ ਸੇਫ ਰੱਖਦੇ ਆ। ਜਦੇ ਬੰਦੇ ਨੂੰ ਗੋਲੀ ਮਾਰ ਦਿੰਦੇ ਆ, ਉਡਾ ਦਿੰਦੇ ਆ, ਪੱਥਰਬਾਜੀ ਕਰ ਦਿੰਦੇ। ਅਸੀਂ ਉਹੋ ਜਿਹਾ ਨਹੀਂ ਚਾਹੁੰਦੇ, ਪਰ ਕਾਨੂੰਨ ਤਾਂ ਬਣਾਉਣ। ਅੱਜ ਤਾਂ ਕਹਿੰਦੇ ਫਾਂਸੀ ਦੀ ਸਜ਼ਾ ਹੋਵੇ ਜਿਹੜਾ ਇਹੋ ਜਿਹਾ ਕੋਈ। ਦੇਖੋ, ਬਾਅਦ ਚ ਸਟੇਟਮੈਂਟ ਇੱਕ ਹੀ ਆਉਂਦੀ ਹੈ, ਇਹ ਜੀ ਸਿਰ ਫਿਰਿਆ ਤਾਂ ਇਹ ਦਿਮਾਗੀ, ਉਹ ਖੰਭੇ ਤੇ ਨਹੀਂ ਚੜ੍ਹ ਗਿਆ ਦਿਮਾਗੀ। ਇੱਕ ਸੋਚਣ ਵਾਲੀ ਗੱਲ, ਕਿਸੇ ਤੁਹਾਡੇ ਐਮਐਲਏ ਦੇ ਘਰ ਨਾ ਵੜ ਗਿਆ, ਤੁਹਾਡੇ ਕੱਪੜੇ ਨਾ ਪਾੜਤੇ ਜਾਂਦੇ, ਤੇ ਫਿਰ ਕਹੋਗੇ ਜੀ ਜਟਾਣੇ ਵਰਗੇ, ਜਟਾਣੇ ਵਰਗੇ ਪੈਦਾ ਹੋਊ ਕਿਉਂ?
ਪੰਜਾਬ ਸਰਕਾਰ ਨਵੇਂ ਚਿੱਪ ਵਾਲੇ ਮੀਟਰ ਸਿੱਧੇ ਜਾਂ ਅਸਿੱਧੇ ਤੌਰ ਪਰ ਪੰਜਾਬ ਦੇ ਬਿਜਲੀ ਬੋਰਡ ਖਪਤਕਾਰਾਂ ਦੇ ਉੱਪਰ ਲਗਾ ਰਹੀ ਹੈ, ਉਸ ਨੂੰ ਨਾ ਲੱਗਣ ਦੇਣਾ।
ਕਹਿੰਦਾ ਵੀ ਇਹ ਤਾਂ ਬਹੁਤ ਵਧੀਆ ਹੋਣਾ, ਨਵੀਂ ਤਕਨੀਕ ਆ, ਟੈਕਨੋਲੋਜੀ ਆ, ਸਾਡੇ ਬੰਦਿਆਂ ਨੂੰ ਵੀ ਜਾ ਕੇ ਪਤਾ ਕਰਨ ਦੀ ਲੋੜ ਨਹੀਂ ਪੈਣੀ ਵੀ ਲੋਡ ਕਿਸੇ ਦਾ ਕਿੰਨਾ ਚੱਲ ਰਿਹਾ, ਕੀ ਹਿਸਾਬ ਕਿਤਾਬ ਆ, ਬਹੁਤ ਫਾਇਦੇ ਹੋਣੇ ਆ।
ਜੇਈ ਵਰਗ, ਲਾਈਨਮੈਨ, ਸਾਰਾ ਵਰਗ ਉੱਥੇ ਬੈਠਾ ਹੜਤਾਲ ਤੇ ਗਿਆ ਹੋਇਆ, ਔਰ ਉਹਨਾਂ ਨੇ ਇਹ ਇਸ ਚਿੱਪ ਵਾਲੇ ਮੀਟਰਾਂ ਦੀਆਂ ਸਾਡੇ ਜਿਹੜੇ ਕਿਸਾਨ ਅੱਜ ਇਕੱਠੇ ਹੋਏ ਤੇ ਇਹ ਸੰਘਰਸ਼ੀ ਲੋਕ ਇਕੱਠੇ ਹੋਏ ਤੇ ਇੱਕ ਇੱਕ ਖਾਮੀ ਦੱਸੀ ਹੈ। ਜਿਸ ਤਰ੍ਹਾਂ ਜੀਓ ਵਾਲਿਆਂ ਨੇ ਪਹਿਲਾਂ ਫਰੀ ਕਰਕੇ ਨਾ ਚਲਾਏ ਤੇ ਫੋਨ ਰੀਚਾਰਜ ਚਲਾਏ ਤੇ ਅੱਜ 900 ਹਜ਼ਾਰ ਨੂੰ ਪਹੁੰਚੇ ਹੋਇਆ ਵੀਰ ਜੀ। ਇਹਦਾ 4 ਮਹੀਨੇ ਦਾ ਬਿੱਲ 24,000 ਰੁਪਇਆ ਬਿੱਲ ਆਇਆ ਵਾ, ਰਾਜਕੁਮਾਰ ਨਾਂ ਹੈ ਜੀ ਬੰਦੇ ਦਾ।
ਇਹਦੇ ਥੱਲੇ ਨਾ ਜੀ ਇੱਕ ਮੈਂਸ਼ਨ ਕਰਿਆ ਵਾ ਆ, ਫੁਟਕਲ ਖਰਚਾ, ਫੁਟਕਲ ਖਰਚਾ 6000, 5000, ਇਹ ਕਿਸ ਚੀਜ਼ ਦਾ ਲੈ ਰਹੇ ਆ?
30 35,000 ਮੇਰਾ ਆਇਆ 4 ਮਹੀਨੇ।
ਪਰ ਹੁਣ ਫਿਰ ਸਰਕਾਰ ਇਹ ਵੀ ਤਾਂ ਕਹੂਗੀ ਵੀ ਤੁਸੀਂ ਤਾਂ ਯਾਰ ਧੜੇ ਬਣਾ ਲਏ, ਹਰੇਕ ਮੁੱਦਾ ਕਿਸਾਨਾਂ ਦਾ ਹੀ ਹੋ ਗਿਆ ਇਹ।
ਕਿ ਇਹ ਜਿਹੜਾ ਚਾਰਜ ਲੱਗੇ ਹੈ, ਜਦੋਂ ਤੁਸੀਂ ਮੀਟਰ ਪਟਾਉਂਗੇ ਤੁਹਾਨੂੰ ਵਾਪਸ ਹੋ ਜਾਓਗੇ। ਜਦੋਂ ਅਸੀਂ ਮੀਟਰ ਲਵਾਏ ਤਾਂ ਸਿਕਿਉਰਿਟੀ ਤਾਂ ਅਸੀਂ ਉਦੋਂ ਵੀ ਜਮ੍ਹਾਂ ਕਰਾਈ ਸੀ, ਹੁਣ ਸਿਕਿਉਰਿਟੀ ਸਰਕਾਰ ਕਿਸ ਚੀਜ਼ ਦੀ ਲੈ ਰਹੀ ਹੈ?
ਨਹੀਂ, ਜੇ ਸਾਰੇ ਭਾਰਤ ਵਿੱਚ ਚਿੱਪ ਵਾਲੇ ਮੀਟਰ ਲੱਗ ਗਏ ਫਿਰ ਮੰਨ ਜਾਓਗੇ ਭਾਈ ਲਾ ਦਿਓ?
ਕਿਉਂ ਮੰਨਾਂਗੇ ਮਹਾਰਾਜ, ਕਿਉਂ ਮੰਨਾਂਗੇ? ਬਿਜਲੀ ਸਾਡੇ ਪੰਜਾਬ 'ਚ ਪੈਦਾ ਹੋ ਰਹੀ ਹੈ, ਸਾਰੇ ਪੰਜਾਬ ਨੂੰ, ਭਾਰਤ ਨੂੰ ਦਿੱਤੀ ਜਾ ਰਹੀ ਹੈ। ਅਸੀਂ ਪਾਣੀ ਬੰਦ ਕਰਾਂਗੇ ਇਹਨਾਂ ਦਾ, ਬਿਜਲੀ ਬੰਦ ਕਰਾਂਗੇ। ਐਜੂਕੇਸ਼ਨ ਪੰਜਾਬ ਦਾ ਸਿਸਟਮ ਖਤਮ ਕਰਤਾ। ਪਲੱਸ 2 ਦੇ ਨਿਆਣੇ ਬਾਹਰ ਜਾ ਰਹੇ ਆ ਕਿਉਂਕਿ ਉਰੇ ਪੜ੍ਹਾਈਆਂ ਹੀ ਨਹੀਂ ਹੈ। ਸਿਸਟਮ ਹੇਠਾਂ ਵਾਲਾ ਖਤਮ ਕਰਤਾ ਇਹਨਾਂ ਨੇ।
ਨੌਕਰੀਆਂ ਨਹੀਂ ਤੁਸੀਂ ਦੇਖੀਆਂ, 50,000 ਨੌਕਰੀਆਂ ਦੇ ਬੋਰਡ ਲੱਗਦੇ ਆ।
ਇਹ ਤਾਂ ਲੋਟੂ ਸਰਕਾਰ ਦਾ ਜਮਾਂ ਖਤਮ ਹੋ ਗਏ ਬਸ। ਅਸੀਂ ਤਾਂ ਕਹੂੰਗੇ ਇਹਦਾ ਭੋਗ 27 ਚ ਨਾ ਪਵੇ, ਪਹਿਲਾਂ ਹੀ ਪੈ ਜਾਵੇ।
ਸੋ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਜਿੱਥੇ ਕਿਸਾਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਤਾਂ ਉੱਥੇ ਹੀ ਹੁਣ ਅੱਜ ਇੱਕ ਮੋਟਰਸਾਈਕਲ ਮਾਰਚ ਜਿਹੜਾ ਹੈਗਾ ਉਹ ਕੱਢਿਆ ਜਾ ਰਿਹਾ ਹੈ ਕਿਸਾਨਾਂ ਦੇ ਵੱਲੋਂ। ਤੇ ਉਹ ਮਾਰਚ ਦਾ ਜਿਹੜਾ ਮਕਸਦ ਕੀ ਆ, ਮਤਲਬ ਕੀ ਆ, ਉਸ ਦੇ ਬਾਰੇ ਗੱਲਬਾਤ ਜਿਹੜੀ ਕਰਾਂਗੇ। ਬਈ ਕਿਹੜੇ ਮਕਸਦ ਨੂੰ ਲੈ ਕੇ ਤੁਸੀਂ ਅੱਜ ਫਿਰ ਮੋਟਰਸਾਈਕਲ ਮਾਰਚ ਕੱਢ ਰਹੇ ਹੋ? ਮੀਂਹ ਵੀ ਪੈ ਰਿਹਾ ਉੱਪਰੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਜੀ, ਇਹ ਤਿੰਨ ਮੁੱਖ ਮੰਗਾਂ ਨੂੰ ਲੈ ਕੇ ਅਸੀਂ ਸਰਕਾਰ ਦੇ ਖਿਲਾਫ ਵਿਰੋਧ ਕੱਢ ਰਹੇ ਹਾਂ। ਪਹਿਲੀ ਮੁੱਖ ਮੰਗ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਖਿਲਾਫ ਜਿਹੜੀਆਂ ਬੇਅਦਬੀਆਂ ਹੁੰਦੀਆਂ, ਉਹਨਾਂ ਬੇਅਦਬੀਆਂ ਦੇ ਖਿਲਾਫ ਜਿਹੜਾ ਸਰਕਾਰ ਨੇ 6 ਮਹੀਨੇ ਦਾ ਟਾਈਮ ਬਾਉਂਡ ਕੀਤਾ ਹੈ ਕਾਨੂੰਨ ਲਈ, ਉਹਨੂੰ 1 ਮਹੀਨੇ ਵਿੱਚ ਕਰਕੇ ਜਲਦ ਤੋਂ ਜਲਦ ਕਾਨੂੰਨ ਬਣਾਇਆ ਜਾਵੇ।
ਉਹ ਕਹਿੰਦਾ ਸੁਝਾਅ ਲੈਣੇ ਆ ਜੀ, ਕਿਸੇ ਦੇ ਨਾਲ ਧੱਕਾ ਨਾ ਹੋ ਜਾਵੇ।
ਪੰਜਾਬ ਵਿੱਚ ਇੰਨੀ ਬਰਬਾਦੀ ਕਰਨ ਲਈ ਇਹਨਾਂ ਨੇ ਸੁਝਾਅ ਕਿਸੇ ਤੋਂ ਲਏ ਨਹੀਂ, ਤੇ ਜਿੱਥੇ ਅੱਜ ਸਾਡੀ ਪਿਓ ਦੀ ਦਾੜ੍ਹੀ ਨੂੰ ਹੱਥ ਪੈ ਗਿਆ, ਅੱਜ ਬੇਅਦਬੀਆਂ ਹੋ ਰਹੀਆਂ, ਉੱਥੇ ਸਰਕਾਰ ਸੁਝਾਅ ਲੈਣਾ ਚਾਹੁੰਦੀ ਹੈ। 2 ਮਹੀਨੇ ਹੋ ਗਏ, ਹਲੇ ਨਾ ਸੁਝਾਅ ਨਹੀਂ ਲਏ ਗਏ। ਸਰਕਾਰ ਕਿਉਂ ਨਹੀਂ ਉਹ ਡਾਟੇ ਨਸ਼ਰ ਕਰਦੀ ਜਿਹੜੇ ਸੁਝਾਅ ਲਿੱਤੇ ਆ ਹੁਣ ਤੱਕ ਲੋਕਾਂ ਤੋਂ? ਉਹਨਾਂ ਨੂੰ ਵੀ ਤਾਂ ਨਸ਼ਰ ਕਰੇ। ਦੂਸਰੀ ਮੁੱਖ ਮੰਗ ਸਾਡੀ, ਜਿਹੜੀ ਪੰਜਾਬ ਸਰਕਾਰ ਨਵੀਂ ਲੈਂਡ ਪੂਲਿੰਗ ਨੀਤੀ ਲੈ ਕੇ ਆਈ ਹੈ, ਉਹਦਾ ਪੁਰਜ਼ੋਰ ਵਿਰੋਧ ਕਰਨਾ ਅਤੇ ਪੂਰੇ ਪੰਜਾਬ ਵਿੱਚੋਂ ਇਸ ਨੀਤੀ ਨੂੰ ਰੱਦ ਕਰਵਾਉਣਾ। ਤੀਸਰੀ ਮੁੱਖ ਮੰਗ ਇਸ ਰੋਸ ਮਾਰਚ ਦੀ, ਇਸ ਮੋਟਰਸਾਈਕਲ ਮਾਰਚ ਦੀ ਇਹ ਹੈ ਕਿ ਜਿਹੜੀ ਪੰਜਾਬ ਸਰਕਾਰ ਨਵੇਂ ਚਿੱਪ ਵਾਲੇ ਮੀਟਰ ਸਿੱਧੇ ਜਾਂ ਅਸਿੱਧੇ ਤੌਰ ਪਰ ਪੰਜਾਬ ਦੇ ਬਿਜਲੀ ਬੋਰਡ ਖਪਤਕਾਰਾਂ ਦੇ ਉੱਪਰ ਲਗਾ ਰਹੀ ਹੈ, ਉਸ ਨੂੰ ਨਾ ਲੱਗਣ ਦੇਣਾ, ਲੋਕਾਂ ਨੂੰ ਜਾਗਰੂਕ ਕਰਨਾ।
ਉਹਦੇ ਤੋਂ ਕੀ ਇਤਰਾਜ਼ ਆ ਬਾਈ? ਬਿਜਲੀ ਬੋਰਡ ਕਹਿੰਦਾ ਵੀ ਇਹ ਤਾਂ ਬਹੁਤ ਵਧੀਆ ਹੁਣ ਨਵੀਂ ਤਕਨੀਕ ਆ, ਟੈਕਨੋਲੋਜੀ ਆ, ਸਾਡੇ ਬੰਦਿਆਂ ਨੂੰ ਵੀ ਜਾ ਕੇ ਪਤਾ ਕਰਨ ਦੀ ਲੋੜ ਨਹੀਂ ਪੈਣੀ ਵੀ ਲੋਡ ਕਿਸੇ ਦਾ ਕਿੰਨਾ ਚੱਲ ਰਿਹਾ, ਕੀ ਹਿਸਾਬ ਕਿਤਾਬ ਆ, ਬਹੁਤ ਫਾਇਦੇ ਹੋਣੇ ਆ।
ਸਤਨਾਮ ਵੀਰ ਜੀ, ਤੁਸੀਂ ਥੋੜਾ ਲੇਟ ਹੋ ਗਏ। ਅਸੀਂ ਐਕਸੀਅਨ ਦਫ਼ਤਰ ਵੀ ਟਾਈਮ ਰੱਖਿਆ ਹੋਇਆ ਸੀ, ਐਕਸੀਅਨ ਦਫ਼ਤਰ ਵੀ ਅਸੀਂ 10 ਮਿੰਟ ਸੰਬੋਧਨ ਕਰਕੇ ਆਏ ਹਾਂ। ਉੱਥੇ ਮੁਲਾਜ਼ਮਾਂ ਨੇ ਵੀ 3 ਦਿਨਾਂ ਦੀ ਹੜਤਾਲ ਕੀਤੀ ਹੋਈ ਹੈ, 3 ਦਿਨ ਉਹ ਛੁੱਟੀ ਤੇ ਗਏ ਹੋਏ ਹੈ।
ਬਿਜਲੀ ਬੋਰਡ ਦੇ ਅਫਸਰ ਤਾਂ ਨਹੀਂ ਗਏ ਹੋਣੇ?
ਬਿਜਲੀ ਬੋਰਡ ਦੇ ਅਫਸਰਾਂ ਨੂੰ ਕਿਆ ਜ਼ਰੂਰਤ ਹੈ? ਅਫਸਰਾਂ ਦੇ ਜੇਬ ਵਿੱਚ ਤਾਂ ਪੈਸਾ ਪੈਂਦਾ ਹੈ ਜੀ। ਸਰਕਾਰ ਜੇਈ ਵਰਗ, ਲਾਈਨਮੈਨ, ਸਾਰਾ ਵਰਗ ਉੱਥੇ ਬੈਠਾ ਹੜਤਾਲ ਤੇ ਗਿਆ ਹੋਇਆ ਔਰ ਉਹਨਾਂ ਨੇ ਇਹ ਇਸ ਚਿੱਪ ਵਾਲੇ ਮੀਟਰਾਂ ਦੀਆਂ ਸਾਡੇ ਜਿਹੜੇ ਕਿਸਾਨ ਅੱਜ ਇਕੱਠੇ ਹੋਏ ਤੇ ਇਹ ਸੰਘਰਸ਼ੀ ਲੋਕ ਇਕੱਠੇ ਹੋਏ ਤੇ ਇੱਕ ਇੱਕ ਖਾਮੀ ਦੱਸੀ ਹੈ।
ਵਰਗ ਹੈ, ਜੇਈ ਵਰਗ।
ਜਿਸ ਤਰ੍ਹਾਂ ਜੀਓ ਵਾਲਿਆਂ ਨੇ ਪਹਿਲਾਂ ਫਰੀ ਕਰਕੇ ਨਾ ਚਲਾਏ ਤੇ ਫੋਨ ਰੀਚਾਰਜ ਚਲਾਏ ਤੇ ਅੱਜ 900 ਹਜ਼ਾਰ ਨੂੰ ਪਹੁੰਚੇ ਹੋਏ ਆ ਵੀਰ ਜੀ। ਜਿਸ ਤਰ੍ਹਾਂ ਟੋਲ ਪਲਾਜ਼ਿਆਂ ਪਰ ਤੁਹਾਨੂੰ ਪੈਨਲਟੀ ਪੈਂਦੀ ਹੈ ਨਾ, ਜੇਕਰ ਤੁਸੀਂ ਬਗੈਰ ਫਾਸਟੈਗ ਤੋਂ ਗੱਡੀ ਕੱਢਦੇ ਹੋ ਤਾਂ ਡਬਲ ਪੈ ਜਾਂਦਾ ਹੈ। ਉਸ ਤਰੀਕੇ ਨਾਲ ਤੁਹਾਡੇ ਇਹ ਘਰਾਂ 'ਤੇ ਡਾਕਾ ਪੈਣਾ। ਇਹ ਅਸੀਂ ਸਰਕਾਰ ਨੂੰ ਚਿੱਪ ਵਾਲੇ ਮੀਟਰਾਂ ਖਿਲਾਫ, ਲੈਂਡ ਪੂਲਿੰਗ ਖਿਲਾਫ ਅਤੇ ਬੇਅਦਬੀ ਨੂੰ 1 ਮਹੀਨੇ ਦੇ ਅੰਦਰ ਟਾਈਮ ਬਾਉਂਡ ਕਰਕੇ ਭਾਈ ਗੁਰਕੀਰਤ ਸਿੰਘ ਜੀ ਸਰਮਾਣਾ ਮੋਰਚਾ ਵਿੱਚ 8 ਮਹੀਨਿਆਂ ਤੋਂ ਲੰਬੇ ਸਮੇਂ ਤੋਂ ਬੈਠੇ ਹੋਏ ਹੈ, ਗੁਰਜੀਤ ਸਿੰਘ ਜੀ, ਭਾਈ ਗੁਰਜੀਤ ਸਿੰਘ ਜੀ ਬੈਠੇ ਹੋਏ ਹੈ, ਉਹਨਾਂ ਦੇ ਹੱਕ ਵਿੱਚ ਤੇ ਇਹ ਪੰਜਾਬ ਸਰਕਾਰ ਜਲਦ ਤੋਂ ਜਲਦ ਕਾਨੂੰਨ ਲੈ ਕੇ ਆਵੇ। ਇੱਕ ਜਿਹੜੇ ਵੀ ਹੁਣ ਤੱਕ ਕੈਮਰੇ ਪਰ ਜਿਹੜੇ ਵੀ 1 ਮਹੀਨੇ ਦੇ ਅੰਦਰ ਉਹਨਾਂ ਨੇ ਸੁਝਾਅ ਲਿੱਤੇ ਹੈ, ਉਹ ਲੋਕਾਂ ਅੱਗੇ ਨਸ਼ਰ ਕਰੇ ਅਤੇ ਕਾਨੂੰਨ ਬਣਾਵੇ ਜਲਦ ਤੋਂ ਜਲਦ।
ਬਿਲਕੁਲ। ਸੋ ਬਾਈ ਜੀ, ਤੁਸੀਂ ਹੁਣ ਬੇਅਦਬੀ ਖਿਲਾਫ ਵੀ ਆਏ ਹੋ ਤੇ ਬੇਅਦਬੀ ਬਾਰੇ ਸਰਕਾਰ ਕਹਿੰਦੀ ਵੀ ਅਸੀਂ ਤਾਂ ਕਰ ਰਹੇ ਹਾਂ, ਇਹੋ ਜਿਹਾ ਕੰਮ ਕਿਸੇ ਸਰਕਾਰ ਨੇ ਕੀਤਾ ਹੀ ਨਹੀਂ ਪਹਿਲਾਂ।
ਜਦੋਂ ਸਰਕਾਰ ਲੈਂਡ ਪੂਲਿੰਗ ਉਹਦੇ ਵਿੱਚ ਆਈ ਹੈ, ਉਸ ਟਾਈਮ ਤਾਂ ਸਰਕਾਰ ਨੇ ਪਬਲਿਕ ਹੀਅਰਿੰਗ ਕਰੀ ਨਹੀਂ। ਹੁਣ ਬੇਅਦਬੀਆਂ ਦੇ ਮਾਮਲੇ 'ਚ ਜਿਹੜੀਆਂ ਆਮ ਜਨਤਾ ਉਹ ਅਵੇਅਰਨੈਸ ਹੋ ਗਈ, ਹੁਣ ਇਹ ਉਹਨਾਂ ਵਾਸਤੇ ਇਹ ਪਬਲਿਕ ਹੀਅਰਿੰਗ ਕਰਨ ਲੱਗ ਗਏ। ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਵੀ ਇੰਨੇ ਸਾਲ ਹੋ ਗਏ, ਕਿਸੇ ਸਰਕਾਰ ਨੇ ਇਹਦਾ ਕੋਈ ਵੀ ਹੱਲ ਨਹੀਂ ਕੱਢਿਆ, ਨਾ ਕੋਈ ਕਾਨੂੰਨ ਬਣਾਇਆ। ਜੇ ਹੁਣ ਇਹ ਕਾਨੂੰਨ ਬਣਾਉਣ ਲੱਗੇ ਤਾਂ 6 ਮਹੀਨੇ ਦਾ ਟਾਈਮ ਪਾ ਰਹੇ ਆ, ਜਦ ਕਿ 92 ਬੰਦੇ ਨੇ ਇਹਨਾਂ ਦੇ, 92 ਵਿਧਾਇਕ ਨੇ। ਕਾਨੂੰਨ ਬਣਾਉਣ ਨੂੰ ਸਿਰਫ ਜੇ ਕੋਈ ਬਣਾਉਣਾ ਹੋਵੇ ਤਾਂ 10 ਮਿੰਟਾਂ 'ਚ ਬਣ ਸਕਦਾ, ਕਿਉਂਕਿ ਸਾਰੇ ਵਿਧਾਇਕ ਇਹਨਾਂ ਦੇ ਆਪਣੇ ਨੇ। ਦੂਸਰੀ ਗੱਲ, ਲੈਂਡ ਪੂਲਿੰਗ ਦੇ ਮਾਮਲੇ 'ਚ ਮੈਂ ਇਹ ਕਹਿਣੀ ਚਾਹੁੰਦਾ, ਸਰਕਾਰ ਨੇ ਲੈਂਡ ਪੂਲਿੰਗ ਦੀ ਪਬਲਿਕ ਹੀਅਰਿੰਗ ਤਾਂ ਕਰੀ ਨਹੀਂ, ਨਾ ਉਹਦਾ ਕੋਈ ਜਿਹੜੇ ਜ਼ਿਮੀਂਦਾਰ ਹੈ ਉਹਨਾਂ ਦਾ ਕੋਈ ਹੋਰ ਬਦਲ ਕੋਈ ਲੱਭਿਆ ਵੀ ਜਿਹੜਾ ਉਹਨਾਂ ਦਾ ਉਜਾੜਾ ਹੋਣਾ ਉਹਦੇ ਵਿੱਚ ਸਰਕਾਰ ਨੇ ਕਿਆ ਕਰਨਾ। ਪਰ ਸਰਕਾਰ ਦਾ ਮੰਤਵ ਸਿਰਫ ਇਹ ਪਾਲਿਸੀ ਨੂੰ ਅੱਗੇ ਵਧਾਉਣਾ ਹੈ। ਇਹ ਤਾਂ ਕੋਰਟ ਨੇ ਸਿਰਫ 4 ਹਫ਼ਤੇ ਦਾ ਸਟੇ ਦੇ ਦਿੱਤਾ, ਹਲੇ ਵੀ ਸਰਕਾਰ ਉਹਦੇ ਵਾਸਤੇ ਲੱਭ ਰਹੀ ਹੈ ਵੀ ਕੋਈ ਹੱਲ ਹੋ ਜਾਵੇ ਔਰ ਲਾਗੂ ਹੋ ਜਾਵੇ। ਜਦ ਕਿ 2013 ਜਿਹੜਾ ਐਕੁਜੀਸ਼ਨ ਐਕਟ ਹੈ, ਉਹਦੀਆਂ ਕੋਈ ਵੀ ਧਾਰਾਵਾਂ ਇਹਦੇ 'ਚ ਮਰਜ ਨਹੀਂ ਹੁੰਦੀਆਂ। ਨਾ ਉਹ ਇਹ ਹੈ ਵੀ ਜਿਹੜੀ ਫਰਟਾਈਲ ਜ਼ਮੀਨ ਹੈ, ਉਹ ਫਰਟਾਈਲ ਜ਼ਮੀਨ ਨੂੰ ਲੈਂਡ ਪੂਲਿੰਗ 'ਚ ਲੈ ਨਹੀਂ ਸਕਦੇ। ਦੂਸਰੀ ਗੱਲ, ਜਿਹੜੇ ਛੋਟੇ ਜ਼ਿਮੀਦਾਰ ਨੇ ਇਹ ਜਿਨ੍ਹਾਂ ਦੇ ਮਕਾਨ ਵਿੱਚ ਆਉਂਦੇ ਨੇ, ਸਾਡੇ ਉਰੇ ਰੋਪੜ ਏਰੀਆ 74 ਤੋਂ ਲੈ ਕੇ 76 ਮਕਾਨ ਵਿੱਚ ਆ ਰਹੇ ਨੇ, ਜਿਨ੍ਹਾਂ ਦੇ ਵਿੱਚ 600 ਗਜ ਤੋਂ ਹੇਠਾਂ ਹੇਠਾਂ 400 ਗਜ, 300 ਗਜ, 150 ਗਜ, 200 ਗਜ, 100 ਗਜ, 80 ਗਜ ਦੇ ਵੀ ਮਕਾਨ ਨੇ। ਉਹ 80 ਗਜ ਦੇ ਮਕਾਨਾਂ ਦਾ ਇਹਨਾਂ ਨੇ ਕੋਈ ਕੁਛ ਨਹੀਂ ਕਰਨਾ। ਸਰਕਾਰ ਪਹਿਲਾਂ ਹੀ ਕਹਿ ਚੁੱਕੀ, ਕਿਉਂਕਿ 600 ਗਜ ਤੋਂ ਹੇਠਾਂ ਤਾਂ ਇਹਨਾਂ ਨੇ ਉਹਦੇ 'ਚ ਕੋਈ ਪ੍ਰੋਵੀਜ਼ਨ ਹੀ ਨਹੀਂ ਦਿੱਤਾ। ਉਹ ਲੋਕ ਕਿੱਥੇ ਜਾਣਗੇ ਜਿਨ੍ਹਾਂ ਨੂੰ ਤੁਸੀਂ ਸਟਰਕਚਰ ਤੋਂ ਪੈਸੇ ਦੇ ਦੇਣਗੇ, ਸਟਰਕਚਰ ਦੇ ਪੈਸੇ ਦੇ ਦੇਣਗੇ, ਬਾਕੀ ਜਿਹੜੇ ਬੰਦੇ ਨੇ ਉਹ ਕਿੱਥੇ ਜਾਣਗੇ? ਮੈਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ, ਜਿਹੜੇ ਤੁਸੀਂ ਐਕੁਜੀਸ਼ਨ ਐਕਟ ਬਣਾਇਆ ਹੈ, ਉਹਦੇ ਮੁਤਾਬਕ ਜੇਕਰ ਲੈਂਡ ਪੂਲਿੰਗ ਕਰਦੀ ਹੈ ਤਾਂ ਕਲੈਕਟਰ ਰੇਟ ਤੋਂ 4 ਗੁਣਾ ਜ਼ਿਆਦਾ ਸਰਕਾਰ ਪੈਸੇ ਦਿੰਦੀ ਹੈ। ਦੂਸਰੀ ਗੱਲ ਸਰ, 65,000 ਏਕੜ ਜ਼ਮੀਨ ਜਿਹੜੀ ਐਕਵਾਇਰ ਹੋ ਰਹੀ ਹੈ, ਜਿਹਦੇ ਵਿੱਚ 25% ਜ਼ਮੀਨ ਹੈ ਕਾਮਨ ਲੈਂਡ ਹੈ, ਜਿਹੜੇ ਜ਼ਿਮੀਂਦਾਰਾਂ ਦੀ ਕੱਟ ਕੇ ਰੱਖੀ ਹੋਈ ਹੈ, ਚਾਹੇ ਉਹ ਸ਼ਾਮਲਾਟ ਹੈ, ਚਾਹੇ ਪਹੀਆਂ ਹੈ, ਚਾਹੇ ਟੋਭੇ ਹੈ, ਚਾਹੇ ਸ਼ਮਸ਼ਾਨ ਘਾਟ ਹੈ, ਮੰਦਰ ਹੈ, ਗੁਰਦੁਆਰੇ, ਉਹਨਾਂ ਦੀ ਜ਼ਮੀਨ ਸਰਕਾਰ 25% ਫ੍ਰੀ ਚ ਲੈ ਲੇਗੀ। ਇਹਦਾ ਆਮ ਜਨਤਾ ਨੂੰ ਕੋਈ ਪਤਾ ਨਹੀਂ ਹੈ ਇਹਦੇ ਬਾਰੇ 'ਚ, ਲੇਕਿਨ ਇਹਨਾਂ ਦੇ ਕਰਿੰਦੇ ਆ ਜਿਹੜੇ ਸਰਕਾਰ ਦੇ, ਉਹਨਾਂ ਨੂੰ ਸਾਰਾ ਕੁਝ ਪਤਾ ਵੀ ਸਰਕਾਰ ਦਾ ਇੱਥੇ ਇੱਥੇ ਫਾਇਦਾ ਹੋ ਰਿਹਾ।
ਤੀਸਰੀ ਗੱਲ ਜਿਹੜੀ ਮੈਂ ਲੋਕਾਂ ਨੂੰ ਇਹ ਕਹਿਣੀ ਚਾਹੁੰਦਾ ਵੀ ਤੁਹਾਡੇ ਮੀਟਰ ਜਿਹੜੇ ਆ ਉਹ ਉਹਨਾਂ ਨੇ ਲਾਤੇ ਚਿੱਪ ਵਾਲੇ। ਚਿੱਪ ਵਾਲੇ ਮੀਟਰ ਦਾ ਕਿਸੇ ਦਿਨ ਦਾ 28 ਦਿਨ ਦਾ ਬਿੱਲ ਦੇ ਦਿੰਦੇ ਆ, ਕਦੀ 25 ਦਿਨ ਦਾ ਬਿੱਲ ਦੇ ਦਿੰਦੇ ਆ। ਬਿੱਲ ਤੁਹਾਡੇ ਜਿਹੜੇ ਉਹ ਜਦੋਂ ਪੂਰਾ ਹੋ ਗਿਆ, ਉਹ ਬਿੱਲ ਦੇ ਦਿੰਦੇ ਵੀ
ਉਹ ਕਹਿੰਦੇ ਬਿੱਲ ਕਿਹੜਾ ਆਉਂਦਾ ਭਾਈ, ਮੁਫਤ ਤਾਂ ਬਿਜਲੀ ਕਰੀ ਹੋਈ ਤੁਹਾਨੂੰ ਸਰਕਾਰ ਨੇ।
ਬਿੱਲ ਕੀ ਨਹੀਂ ਆਉਂਦੇ? ਤੁਸੀਂ ਪੁੱਛ ਕੇ ਦੇਖੋ, ਇੱਥੇ ਸਰਵੇ ਕਰਾਓ, ਬਿੱਲ ਹਰੇਕ ਦਾ ਇਸ ਵਾਰ ਬਿੱਲ ਆਇਆ ਔਰ 5-5 ਹਜ਼ਾਰ ਰੁਪਈਆ ਇਹਨਾਂ ਨੇ ਜਿਹੜੇ 4 ਕਿਲੋ ਵਾਟ ਤੇ ਉਹਨਾਂ ਦੇ ਪਰ ਸੈਸ ਲਾਤਾ ਹੁਣ।
ਆਏ ਆਂਦੇ।
ਹਾਂਜੀ, ਜੇ ਜੀ ਇਹਨਾਂ ਨੇ ਮੀਟਰ ਬਿਜਲੀ ਫ੍ਰੀ ਉਹ ਰੱਖਣੀ ਹੈ, ਫਿਰ ਚਿੱਪ ਵਾਲੇ ਲਾਉਣ ਦੀ ਤਾਂ ਜ਼ਰੂਰਤ ਹੀ ਹੈ ਨਹੀਂ ਹੈ। ਚਿੱਪ ਵਾਲੇ ਦਾ ਇਹਨਾਂ ਦਾ ਪਲੈਨਿੰਗ ਹੈ ਜੀ। ਆਹ ਬੰਦੇ ਦਾ ਬਿੱਲ ਆਇਆ ਸਾਡਾ
ਸ਼ਾਮਪੁਰੇ ਦਾ 4 ਮਹੀਨੇ ਦਾ ਬਿੱਲ 24,000 ਰੁਪਇਆ ਬਿੱਲ ਆਇਆ ਵਾ, ਰਾਜਕੁਮਾਰ ਨਾਂ ਹੈ ਜੀ ਬੰਦੇ ਦਾ।
ਇਹਦੇ ਥੱਲੇ ਨਾ ਜੀ ਇੱਕ ਮੈਂਸ਼ਨ ਕਰਿਆ ਵਾ ਆ ਫੁਟਕਲ ਖਰਚਾ, ਫੁਟਕਲ ਖਰਚਾ 6000, 5000, ਇਹ ਕਿਸ ਚੀਜ਼ ਦਾ ਲੈ ਰਹੇ ਆ?
30 35,000 ਮੇਰਾ ਆਇਆ 4 ਮਹੀਨੇ।
ਐਸਡੀਓ ਸਾਹਿਬ ਕਹੇ ਜਦੋਂ ਅਸੀਂ ਮਿਲ ਕੇ ਆਏ ਆ, ਉਹ ਕਹਿ ਰਹੇ ਆ ਕਿ ਇਹ ਜਿਹੜਾ ਚਾਰਜ ਲੱਗੇ ਹੈ, ਜਦੋਂ ਤੁਸੀਂ ਮੀਟਰ ਪਟਾਉਂਗੇ ਤੁਹਾਨੂੰ ਵਾਪਸ ਹੋ ਜਾਓਗੇ। ਜਦੋਂ ਅਸੀਂ ਮੀਟਰ ਲਵਾਏ ਤਾਂ ਸਿਕਿਉਰਿਟੀ ਤਾਂ ਅਸੀਂ ਉਦੋਂ ਵੀ ਜਮ੍ਹਾਂ ਕਰਾਈ ਸੀ, ਹੁਣ ਸਿਕਿਉਰਿਟੀ ਸਰਕਾਰ ਕਿਸ ਚੀਜ਼ ਦੀ ਲੈ ਰਹੀ ਹੈ? ਇਹ ਪੈਸੇ ਦੀ ਲੁੱਟ ਕਿਸ ਵਾਸਤੇ ਕਰ ਰਹੀ ਹੈ? ਲੋਕਾਂ ਨੂੰ ਇੱਕ ਪਾਸੇ ਬੁੱਧੂ ਬਣਾ ਰਹੀ ਹੈ ਕਿ ਤੁਹਾਨੂੰ ਅਸੀਂ ਬਿਜਲੀ ਫ੍ਰੀ ਦੇ ਰਹੇ ਹਾਂ, ਇੱਕ ਪਾਸੇ ਆ ਬਿਜਲੀ ਦੇ ਬਿੱਲ ਕਿੱਕਣਾ ਆ ਰਹੇ ਹੈ। ਫਿਰ 4-4 ਮਹੀਨੇ ਬਾਅਦ ਬਿੱਲ ਆਏ।
ਦੇਖੋ ਜੀ, 18 ਤੋਂ 20,000 ਰੁਪਏ ਇੱਕ ਬੰਦੇ ਨੂੰ, ਨਾਰਮਲ ਬੰਦੇ ਨੂੰ 4 ਮਹੀਨੇ ਦਾ ਬਿੱਲ ਆ ਜਾਏਗਾ। 10,000 ਬੰਦੇ ਦੀ ਸੈਲਰੀ ਆ, ਉਹ ਕਿੱਥੇ ਤੋਂ ਬਿੱਲ ਦੇਗਾ?
ਪਰ ਹੁਣ ਫਿਰ ਸਰਕਾਰ ਇਹ ਵੀ ਤਾਂ ਕਹੂਗੀ ਵੀ ਤੁਸੀਂ ਤਾਂ ਯਾਰ ਧੜੇ ਹੀ ਬਣਾ ਲਏ, ਹਰੇਕ ਮੁੱਦਾ ਕਿਸਾਨਾਂ ਦਾ ਹੀ ਹੋ ਗਿਆ ਇਹ।
ਸਰਕਾਰ ਨੇ ਧੜੇ ਨਹੀਂ ਬਣਾਏ ਹੈ। ਸਰਕਾਰ ਜਿਹੜੇ ਹੁਣ EMPLOYEES ਰੱਖਦੀ ਹੈ, ਉਹ ਸਿਰਫ 8 ਤੇ 10 ਹਜ਼ਾਰ ਬਿਜਲੀ ਬੋਰਡ 'ਚ ਰੱਖ ਰਹੇ ਹੈ। ਹੁਣ ਜਿਹੜੇ EMPLOYEE ਹੈ, 8 ਤੇ 10 ਹਜ਼ਾਰ ਸੈਲਰੀ ਲੈ ਰਹੇ ਹੈ। ਜਿਹੜੇ ਪੁਰਾਣੇ ਜੇਈ ਹੈ 1996 ਦੇ, ਉਹਨਾਂ ਦੀਆਂ ਸੈਲਰੀਆਂ ਠੀਕ ਨੇ। ਗੱਲ ਇਹ ਹੈ ਵੀ ਜਿਹੜਾ ਨਵਾਂ ਬੰਦਾ ਹੁਣ ਭਰਤੀ ਹੋ ਰਿਹਾ, ਚਾਹੇ ਸੈਂਟਰ ਸਰਕਾਰ ਹੈ ਚਾਹੇ ਪੰਜਾਬ ਸਰਕਾਰ ਹੈ। ਸੈਂਟਰ ਸਰਕਾਰ ਫੌਜੀ 4 ਸਾਲ ਵਾਸਤੇ ਰੱਖ ਰਹੀ ਹੈ, ਉਹ ਕੋਈ ਉਹਨਾਂ ਨੂੰ ਪੈਨਸ਼ਨ ਨਹੀਂ ਦੇ ਰਹੀ, ਠੀਕ ਹੈ। ਜਦੋਂ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ, ਉਹ ਉਹਨਾਂ ਨੂੰ 1 ਕਰੋੜ ਰੁਪਏ ਦੇ ਰਹੀ ਹੈ। ਪਰ ਜਿਹੜੇ ਪੰਜਾਬ ਦੇ ਮਜ਼ਦੂਰ ਹੈ ਜਾਂ ਇਹ ਪੰਜਾਬ ਦੇ ਜਿਹੜੇ ਬਿਜਲੀ ਵਰਕਰ ਹੈ, ਇਹਨਾਂ ਨੂੰ ਉਹ ਸਿਰਫ ਆਪਣੀ ਬਾਡੀ ਲੈ ਜਾਓ, 8000 ਰੁਪਏ ਦਿੰਦੇ। ਜਿਹੜੇ ਇਹ ਵਰਕਰ ਹੈ, ਉਹ ਆਪਣੇ ਪੈਸੇ ਇਕੱਠੇ ਕਰਕੇ ਪਰਿਵਾਰ ਨੂੰ ਦਿੰਦੇ ਆ।
ਉਹ ਕਹਿਣਗੇ ਨਾ ਵੀ ਪਹਿਲਾਂ ਜਦੋਂ ਭਾਖੜਾ ਚੱਲਿਆ ਸੀ ਤਾਂ ਲੋਕਾਂ ਨੇ ਇੱਕ ਗੱਲ ਬਣਾਤੀ ਸੀ ਵੀ ਭਾਈ ਪਾਣੀ 'ਚ ਹੁਣ ਬਿਜਲੀ ਕੱਢ ਲਈ, ਸਾਨੂੰ ਫੋਕਾ ਪਾਣੀ ਦੇਈ ਜਾਂਦੇ ਆ। ਵੀ ਬਾਅਦ 'ਚ ਲੋਕਾਂ ਨੂੰ ਸਮਝ ਆਇਆ ਦੇਰ ਬਾਅਦ ਜਾ ਕੇ ਵੀ ਇਹੋ ਜਿਹਾ ਕੁਝ ਨਹੀਂ, ਵੀ ਇਹ ਲੋਕਾਂ ਨੂੰ ਸ਼ਾਇਦ ਸਮਝ ਨਹੀਂ ਆਉਂਦੀਆਂ ਚੀਜ਼ਾਂ, ਤਕਨੀਕ ਦੀਆਂ ਚੀਜ਼ਾਂ, ਤੇ ਲੋਕ ਐਵੇਂ ਹੀ ਜ਼ਿਆਦਾ ਉਤਸ਼ਾਹਿਤ ਹੋ ਜਾਂਦੇ ਆ ਤੇ ਇਸ ਕਰਕੇ ਲੋਕ ਅਗਰੈਸਿਵ ਹੋ ਕੇ ਫਿਰ ਅਜਿਹੇ ਧਰਨੇ ਕੱਢਣ ਲੱਗ ਜਾਂਦੇ।
ਦੇਖੋ ਜੀ, ਇਹ ਕੋਈ ਗੱਲ ਨਹੀਂ ਹੈਗੀ ਵੀ ਪਾਣੀ ਜਦੋਂ ਬਿਜਲੀ ਕੱਢ ਲਈ ਪਾਣੀ ਫੋਕਾ ਰਹਿ ਗਿਆ। ਜਿਹੜੇ ਹੁਣ ਚਿੱਪ ਲਾ ਦੇ ਮੀਟਰ ਲਾ ਰਹੇ ਆ, ਉਹ ਤਾਂ ਐਵਰੇਜ ਬਿੱਲ ਭੇਜ ਰਹੇ ਆ। ਜਦ ਤੁਸੀਂ ਇੱਕ ਪਾਸੇ 300 ਯੂਨਿਟ ਮਾਫ ਕਰ ਰਹੇ ਆ, ਤੁਸੀਂ ਚਿੱਪ ਵਾਲੇ ਮੀਟਰ ਦਾ ਕਿਸੇ ਨੂੰ 27 ਦਿਨ ਦਾ, ਕਿਸੇ ਨੂੰ 28 ਦਿਨ ਦਾ, ਕਿਸੇ ਨੂੰ 6000, ਕਿਸੇ ਨੂੰ 8000, ਕਿਸੇ ਨੂੰ 5000, ਕਿਸੇ ਨੂੰ 9000 ਬਿੱਲ ਪਾ ਰਹੇ ਆ ਐਵਰੇਜ ਤੇ। ਉਹ ਤੁਸੀਂ ਤੁਹਾਡਾ ਦੇਖੋ ਕਿਹੜਾ ਮੀਟਰ ਰੀਡਰ ਆ ਕੇ ਤੁਹਾਡੀ ਐਵਰੇਜ ਚੈੱਕ ਕਰਨ ਆਉਂਦਾ? ਤੁਸੀਂ ਉੱਥੋਂ
ਮੀਟਰ ਰੀਡਰਾਂ ਦਾ ਕੰਮ ਹੀ ਨਹੀਂ ਰਹਿ ਜਾਣਾ ਜੀ ਫਿਰ, ਉੱਥੇ ਬੈਠੇ ਨੂੰ ਪਤਾ ਲੱਗ ਜਾਏਗਾ ਨਾ ਵੀ ਕਿੰਨਾ ਬਿੱਲ ਬਣ ਗਿਆ।
ਫੇਰ ਜਾਂ ਹਾਲੇ ਚਾਲੂ ਨਹੀਂ ਕਰੀ ਪਾਲਿਸੀ ਵੀ ਤੁਸੀਂ ਐਵਰੇਜ ਕਿਉਂ ਪਾ ਰਹੇ ਆ? ਜਾਂ ਤੁਸੀਂ 300 ਯੂਨਿਟ ਮਾਫ ਕਰੀ ਹੈ, ਜਿਹਦੇ ਚਿੱਪ ਵਾਲਾ ਮੀਟਰ ਲੱਗ ਗਿਆ ਉਹਨੂੰ ਪਾ ਰਹੇ ਆ ਬਿੱਲ।
ਐਵਰੇਜ ਦੇ ਬੇਸ ਤੇ।
ਉਹ ਜਿਹੜਾ ਸਰਕਾਰ ਹੈ ਨਾ ਜੀ, ਸਰਕਾਰ ਦਾ ਮੇਨ ਮੰਤਵ ਕਿਆ ਹੈ? ਉਹ ਪੰਜਾਬ ਨੂੰ ਨੀਵਾਂ ਕਰਨਾ। ਜਦੋਂ 1996 ਦਾ ਐਕਟ ਸੀ, ਉਹਦੇ ਚ 1,30,000 ਬੰਦਾ ਜਿਹੜਾ ਉਹ ਭਰਤੀ ਕਰਿਆ ਜਾਂਦਾ, ਤਾਂ ਹੁਣ ਜਿਹੜੀ ਡਿਮਾਂਡ ਹੈ, ਸਰਕਾਰ ਸਿਰਫ 30,000 ਭਰਤੀ ਕਰ ਰਹੀ ਹੈ, ਜਦ ਕਿ 5 ਗੁਣਾ ਜਿਹੜਾ ਖਰਚਾ ਵੱਧ ਗਿਆ ਬਿਜਲੀ ਦਾ।
ਨਹੀਂ, ਜੇ ਸਾਰੇ ਭਾਰਤ ਵਿੱਚ ਚਿੱਪ ਵਾਲੇ ਮੀਟਰ ਲੱਗ ਗਏ, ਫਿਰ ਮੰਨ ਜਾਓਗੇ ਭਾਈ ਲਾ ਦਿਓ?
ਕਿਉਂ ਮੰਨਾਂਗੇ ਮਹਾਰਾਜ, ਕਿਉਂ ਮੰਨਾਂਗੇ? ਬਿਜਲੀ ਸਾਡੇ ਪੰਜਾਬ 'ਚ ਪੈਦਾ ਹੋ ਰਹੀ ਹੈ, ਸਾਰੇ ਪੰਜਾਬ ਨੂੰ, ਭਾਰਤ ਨੂੰ ਦਿੱਤੀ ਜਾ ਰਹੀ ਹੈ, ਕਿਉਂ ਮੰਨਾਂਗੇ? ਸਾਡੀ ਸਟੇਟ 'ਚ ਤਾਂ ਬਣ ਰਹੀ ਹੈ। ਅਸੀਂ ਪਾਣੀ ਬੰਦ ਕਰਾਂਗੇ ਇਹਨਾਂ ਦਾ, ਬਿਜਲੀ ਬੰਦ ਕਰਾਂਗੇ। ਸਾਡਾ ਜਦੋਂ ਅਸੀਂ ਮਾਰਬਲ ਲੈਣ ਜਾਂਦੇ ਤਾਂ ਮਾਰਬਲ ਸਾਨੂੰ ਕਿਹੜਾ ਫ੍ਰੀ ਦੇ ਦਿੰਦੇ ਆ ਉੱਥੇ ਤੇ? ਇਹ ਕੋਲਾ ਸਾਡਾ ਫ੍ਰੀ ਆ ਰਿਹਾ ਬਿਜਲੀ ਬਣਾਉਣ।
ਉਹ ਕਹਿੰਦੇ ਪੰਜਾਬੀਆਂ ਦੇ ਦਿਲ ਵੱਡੇ ਆ।
ਬਿੱਲ ਵੱਡੇ ਨਾਲ ਥੋੜਾ ਕਹਿੰਦੇ, ਰੋਟੀ ਤਾਂ ਸਭ ਨੇ ਖਾਣੀ ਹੈ, ਰੋਟੀ ਤਾਂ ਸਭ ਨੇ ਖਾਣੀ ਹੈ। ਰੋਟੀ ਅਸੀਂ ਵੀ ਖਾਣੀ ਹੈ, ਉਹਨਾਂ ਨੇ ਵੀ ਖਾਣੀ ਹੈ। ਕੋਲਾ ਆਉਂਦਾ ਤਾਂ ਬਿਜਲੀ ਬਣਦੀ ਹੈ ਨਾ। ਉਹ ਬਿਜਲੀ ਸਾਡੀ ਜਿਹੜੀ ਬਣੀ ਵੀ ਆ, ਉਹ ਸੈਂਟਰ ਸਰਕਾਰ ਨੂੰ ਚਲੇ ਜਾਂਦੀ ਹੈ। ਜਦ ਸਾਡਾ ਆਪਣਾ ਹੀ ਨਹੀਂ ਢਿੱਡ ਭਰਦਾ ਸਾਡਾ, ਪਹਿਲਾਂ ਅਸੀਂ ਆਪਣਾ ਢਿੱਡ ਭਰਾਂਗੇ, ਫੇਰ ਦਵਾਂਗੇ ਬਾਹਰ ਨੂੰ, ਫੇਰ ਲੈ ਜਾਵੇ ਸਰਕਾਰ। ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜੇ ਮੁਲਾਜ਼ਮ ਹੈ, ਪਹਿਲਾਂ ਸਾਡਾ ਇਹਨਾਂ ਨੇ ਐਜੂਕੇਸ਼ਨ ਪੰਜਾਬ ਦਾ ਸਿਸਟਮ ਖਤਮ ਕਰਤਾ। ਪਲੱਸ 2 ਦੇ ਨਿਆਣੇ ਬਾਹਰ ਜਾ ਰਹੇ ਆ ਕਿਉਂਕਿ ਉਰੇ ਪੜ੍ਹਾਈਆਂ ਹੀ ਨਹੀਂ ਹੈ। ਸਿਸਟਮ ਹੇਠਾਂ ਵਾਲਾ ਖਤਮ ਕਰਤਾ ਇਹਨਾਂ ਨੇ। ਭਗਵੰਤ ਮਾਨ ਜੀ ਕਹਿੰਦੇ ਆ ਵੀ ਸਾਡਾ ਪੰਜਾਬ ਐਜੂਕੇਸ਼ਨ 'ਚ ਨੰਬਰ 1 ਜਾ ਰਿਹਾ।
ਨੌਕਰੀਆਂ ਨਹੀਂ ਤੁਸੀਂ ਦੇਖੀਆਂ, 50,000 ਨੌਕਰੀਆਂ ਦੇ ਬੋਰਡ ਲੱਗਦੇ ਆ।
ਕਿਸੇ ਨੂੰ ਨਹੀਂ ਮਿਲਦੀਆਂ ਜੀ, ਉਹੀ ਮਿਲਦੀਆਂ ਜਿਹਨੂੰ 8-8 10-10 ਹਜ਼ਾਰ ਰੁਪਇਆ।
ਸਤਨਾਮ ਜੀ, ਬੋਰਡ ਤਾਂ ਲੱਗ ਚੁੱਕਿਆ, ਕੋਈ ਬੰਦਾ ਉਰੇ ਤੋਂ ਉੱਠਿਆ? ਤੁਸੀਂ ਸਰਵੇ ਕਰਿਆ? ਦੇਖੋ, ਤੁਹਾਡੇ ਕੋਲ ਕੋਈ ਮਤਲਬ ਨਾ ਤਾਂ ਕੋਈ ਰਿਟਰਨ ਚ ਹੈ ਵੀ ਕਿੰਨੇ ਜੌਬ ਨਹੀਂ ਕਿਸੇ ਨੂੰ ਮਿਲ ਰਹੀ। ਮੈਂ ਵੀ ਪੜ੍ਹਿਆ ਲਿਖਿਆ।
ਬਹੁਤ ਬਹੁਤ ਬੰਦੇ ਜਾ ਕੇ ਕਹਿੰਦੇ ਨੇ, ਮਾਨ ਸਾਹਿਬ ਤੁਹਾਡੇ ਰਾਜ ਦੇ ਵਿੱਚ ਤਾਂ ਜਿਹੜਾ ਸਾਡੇ ਨਾਲ ਸਾਨੂੰ ਵਧੀਆ ਹੋ ਗਿਆ ਨਾ ਇੱਥੇ, ਹੁਣ ਅਸੀਂ ਤਾਂ ਬਾਹਰ ਗਏ ਹੋਏ ਸੀ, ਇੱਥੇ ਜੁਆਇਨਿੰਗ ਲੈਟਰ ਆ ਗਿਆ ਤੇ ਮੈਂ ਇੱਥੇ ਹੁਣ ਆਇਆ ਜੁਆਇਨਿੰਗ ਲੈਟਰ ਲੈਣ।
ਉਹ
ਇਹਦਾ ਜੀ ਮੈਂ ਤੁਹਾਨੂੰ ਦੱਸਦਾ ਜੀ, ਮੈਂ ਖੁਦ ਇੱਕ ਪੜ੍ਹਿਆ ਲਿਖਿਆ, ਮੈਂ ਵੀ ਬਾਹਰ ਜਾ ਕੇ ਆਇਆ, ਮੈਂ ਉਰੇ ਖੇਤੀ ਵੀ ਕਰਦਾ, ਪਹਾੜਾ ਵੀ ਕਰਦਾ। ਦੇਖੋ ਜੀ, ਜੇ ਮੈਂ ਆਪਣੇ ਬੰਦੇ ਨੂੰ ਖੜਾ ਕੇ ਕਹਾ ਦਿੰਦਾ ਤੁਹਾਨੂੰ ਵੀ ਮੈਨੂੰ ਤਾਂ ਜੀ ਅਵਤਾਰ ਤੋਂ ਬਹੁਤ ਫਾਇਦਾ ਹੋ ਗਿਆ, ਕਹਿਣ ਨੂੰ ਕਿਹਾ ਜੀ, ਇਹ ਤਾਂ ਸਰਵੇ ਹੁੰਦਾ ਜੀ, ਨੌਕਰੀਆਂ ਖਾਲੀ ਪਈਆਂ, ਟੀਚਰ ਖਾਲੀ ਪਏ ਆ। ਫਿਰ ਅੱਜ ਬਿਜਲੀ ਬੋਰਡ ਵਾਲੇ 3 ਦਿਨ ਦੀ ਹੜਤਾਲ ਤੇ ਕਿਉਂ ਜਾਊਗੇ?
70,000 ਜੌਬ ਰੋਪੜ ਖਾਲੀ ਪਈ ਹੈ ਜੀ, 70,000।
1 ਲੱਖ ਤੋਂ ਉੱਤੇ ਬੰਦਾ ਖਾਲੀ ਕਰਤਾ।
ਤੁਸੀਂ ਕਿਹੜੇ ਮਹਿਕਮੇ 'ਚ ਕੰਮ ਕੀਤਾ?
ਮੈਂ ਜੀ ਸੈਸ਼ਨ ਕੋਰਟ 'ਚ ਰਿਟਾਇਰ ਹਾਂ।
ਉੱਥੇ ਤੁਹਾਡੇ ਮਹਿਕਮੇ 'ਚ ਜੌਬ ਖਾਲੀ ਪਈਆਂ?
ਨਹੀਂ, ਸਾਡੇ ਤਾਂ ਹਾਈ ਕੋਰਟ ਤੋਂ ਟਾਈਮ ਟੂ ਟਾਈਮ ਭਰਦੀ ਹੈ ਬੋਟ ਹੈ, ਖਾਲੀ ਹੈਗੀਆਂ ਅਜੇ ਵੀ, ਪਰ ਉਹ ਟੈਸਟ ਹੁੰਦਾ, ਟੈਸਟ ਦੇ ਬੇਸ ਤੇ ਵੈਕੈਂਸੀਆਂ ਫਿਲ ਕਰਦੇ।
ਹਾਈ ਕੋਰਟ 'ਚ ਭਰਦੀ ਹੈ। ਪੰਜਾਬ ਦਾ ਕੀ ਹਾਲ ਹੈ ਫਿਰ ਨੌਕਰੀਆਂ ਦਾ? ਕਹਿੰਦੇ
ਪੰਜਾਬ ਦਾ ਤਾਂ ਬਹੁਤ ਮਾੜਾ ਹਾਲ ਹੈ ਜੀ। ਜੇ ਇਹਨਾਂ ਨੇ 50,000 ਨੌਕਰੀ ਦਿੱਤੀ ਹੁੰਦੀ ਤਾਂ ਰੋਜ਼ ਧਰਨੇ ਕਿਉਂ ਲਾਉਂਦੇ? ਜਿਹੜੇ ਟੀਚਰ ਆ ਹੁਣ ਤੱਕ 20-20 ਸਾਲ ਦੇ ਰੋਂਦੇ ਫਿਰਦੇ ਆ, ਨਾ ਕੋਈ ਟੀਚਰ ਰੈਗੂਲਰ ਕਰਿਆ। ਦੋ ਚਾਰ ਨੂੰ ਖੜਾ ਕੇ ਕਹਿ ਦਿੰਦੇ ਪੁਰਾਣਿਆਂ ਨੂੰ ਵੀ ਸਾਨੂੰ ਬਹੁਤ ਵਧੀਆ ਜੀ, ਇਹਨਾਂ ਨੇ ਸਾਨੂੰ ਰੁਜ਼ਗਾਰ ਦੇ ਦਿੱਤਾ। ਹਰੇਕ ਮਹਿਕਮੇ ਦਾ ਧਰਨਾ ਲੱਗ ਰਿਹਾ, ਕਿਉਂ ਲੱਗ ਰਿਹਾ ਇਹ? 8500 ਰੁਪਏ ਜਾਂ 9900 'ਚ ਇੱਕ 10 ਇੱਕ ਸਕੇਲ ਆ 10,300 ਦਾ, ਉਹਦੇ ਦੱਸੋ ਕਿਹੜਾ ਬੰਦਾ ਗੁਜ਼ਾਰਾ ਕਰ ਲੂਗਾ?
ਬਾਬੂ ਜੀ, ਤੁਹਾਨੂੰ ਵੀ ਇਹੀ ਲੱਗਦਾ ਜਿਹੜੇ ਇਹ ਗੱਲਾਂ ਕਰਦੇ?
ਜੋ ਇਹ ਗੱਲਾਂ ਕਰ ਰਹੇ ਹੈ ਬਿਲਕੁਲ ਸਹੀ ਹੈ। ਸਰਕਾਰ ਬਿਲਕੁਲ ਝੂਠ ਕੁਫਰ ਤੋਲ ਰਹੀ ਹੈ, ਕੋਈ ਨੌਕਰੀ ਨਹੀਂ। ਉਹ ਬੰਦੇ ਚਾਰ ਖੜੇ ਕਰ ਲੈਂਦੇ ਜਿਹੜੇ ਉਹਦੇ ਯੈਸ ਮੈਨ ਆ। ਸਾਨੂੰ ਸੜਕ ਬਣਾ ਕੇ ਦਿਖਾਵੇਂ ਉਹ ਵੀ ਕਿਹੜੇ ਬੰਦੇ ਨੌਕਰੀ ਦਿੱਤੀ, ਸਾਨੂੰ ਪਤਾ ਲੱਗੇ ਵੀ ਕਿਹੜੀ ਬਿਜਲੀ ਫਰੀ।
ਨਹੀਂ, ਚਿੱਪ ਵਾਲਾ ਮੀਟਰ ਨੁਕਸਾਨਦੇਹ ਆ ਤੁਹਾਨੂੰ ਲੱਗਦਾ?
ਬਿਲਕੁਲ ਨੁਕਸਾਨਦੇਹ ਹੈ। ਮੈਂ ਆਪਣੀ ਗੱਲ ਦੱਸਦਾ, ਮੇਰਾ ਦਸੰਬਰ 23 ਦੇ ਵਿੱਚ ਬਿੱਲ ਮਾਈਨਸ ਆਇਆ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਇਹਨੇ ਕਦ ਮੀਟਰ ਚੇਂਜ ਕਰਤਾ। ਮੈਂ ਆਪਣਾ ਮਕਾਨ ਕਿਰਾਇਆ ਭਰਤਾ ਵਾ, ਮੈਂ ਆਪਣਾ ਮਕਾਨ ਕਿਰਾਇਆ ਭਰਤਾ ਵਾ।
ਤੁਹਾਨੂੰ ਪਤਾ ਹੀ ਨਹੀਂ ਲੱਗਿਆ ਜੀ?
ਇਹਨਾਂ ਨੇ ਜਾ ਕੇ ਨਵੰਬਰ ਅਕਤੂਬਰ ਜਾ ਕੇ ਮੇਰਾ ਮੀਟਰ ਦਾ ਕਨੈਕਸ਼ਨ ਕੱਟਤਾ। ਜਦ ਦਫ਼ਤਰ ਗਿਆ, ਭਾਈ ਕਿਆ ਗੱਲ ਹੋ ਗਈ? ਕਹਿੰਦਾ ਤੁਹਾਡਾ 85,000 ਦਾ ਬਿੱਲ ਸਟੈਂਡਿੰਗ ਖੜਾ। ਫਿਰ ਮੈਂ ਗਿਆ ਐਸਡੀਓ ਕੋਲ, ਐਸਡੀਓ ਕਹਿੰਦਾ ਜੀ ਇੱਕ ਮਹੀਨੇ ਪੈ ਗੱਲ ਲੱਗੇ 36,000 ਰੁਪਇਆ ਮਾਈਨਸ ਕਰ ਲਓ। ਅਸੀਂ ਕਿਹਾ ਫਿਰ ਬਾਕੀ ਅੱਗੇ ਸਾਡਾ ਬਿੱਲ ਤਾਂ 3 ਸਾਲ ਦਾ ਮਾਈਨਸ ਆ ਰਿਹਾ, ਅਸੀਂ ਕਿੱਥੋਂ ਪੈਸੇ ਦੇ ਦੇਣੇ ਇਹ? ਹੁਣ ਮੇਰਾ ਕੋਰਟ ਕੇਸ ਚੱਲ ਰਿਹਾ। ਫਿਰ ਮੇਰੇ ਸੋਲਰ ਲੱਗਿਆ ਵਾ 5 ਕਿਲੋ ਵਾਟ ਦਾ, ਉਹਦਾ ਬਿੱਲ 58,000 ਭੇਜਤਾ। ਮੇਰਾ ਸੋਲਰ ਕੰਮ ਕਰ ਰਿਹਾ, ਮੀਟਰ ਇਹਦੇ ਗਲਤ ਹੈ, ਸਭ ਇਹਦਾ ਗਲਤ ਹੈ। ਇਹ ਤਾਂ ਲੋਟੂ ਸਰਕਾਰ ਦਾ ਜਮਾਂ ਖਤਮ ਹੋ ਗਏ ਬਸ। ਅਸੀਂ ਤਾਂ ਇਹ ਕਹੂੰਗੇ ਇਹਦਾ ਭੋਗ 27 ਚ ਨਾ ਪਵੇ, ਪਹਿਲਾਂ ਹੀ ਪੈ ਜਾਵੇ, ਪਹਿਲਾਂ ਹੀ ਪੈ ਜਾਵੇ।
ਪਹਿਲਾਂ ਹੀ ਪੈ ਜਾਂਦਾ।
ਲੋਕ ਦੁਖੀ ਕੀਤੇ ਪਏ ਆ ਸਾਨੂੰ।
ਨਹੀਂ, ਤੁਸੀਂ ਫਿਰ ਵਿਰੋਧੀ ਪਾਰਟੀਆਂ ਦੇ ਬੰਦੇ ਤਾਂ ਨਹੀਂ ਹੈਗੇ ਕਿਤੇ? ਇਹ ਕਹਿ ਦਿੱਤਾ ਜਾਂਦਾ ਵੀ ਇਹ ਪਾਰਟੀਆਂ ਦੇ ਭੇਜੇ ਹੋਏ ਆ ਜੀ।
ਅਸੀਂ ਕੋਈ ਵਿਰੋਧੀ ਨਹੀਂ ਹੈ, ਅਸੀਂ ਕੋਈ ਵਿਰੋਧੀ ਨਹੀਂ ਹੈ। ਅਸੀਂ ਤਾਂ ਸਰਕਾਰ ਜਿਹੜਾ ਕੰਮ ਠੀਕ ਕਰੂਗੀ ਉਹਨੂੰ ਠੀਕ ਕਹੋਗੇ, ਜਿਹੜਾ ਗਲਤ ਕਰੂਗੇ ਗਲਤ ਕਰੋਗੇ। ਮੇਰੇ 20 ਕਿੱਲੇ ਜ਼ਮੀਨ ਦੇ ਆ, ਮੇਰੇ ਬਜ਼ੁਰਗਾਂ ਨੇ, ਮਾਂ ਬਾਪ, ਦਾਦੇ ਪੜਦਾਦੇ ਨੇ ਬਣਾਏ ਆ, 20 ਕਿੱਲੇ ਜ਼ਮੀਨ ਦੇ ਲੈਂਡ ਪੂਲਿੰਗ 'ਚ ਆ। ਅਸੀਂ ਕਿੱਥੇ ਜਾਵਾਂਗੇ? ਸਾਨੂੰ ਨੌਕਰੀਆਂ ਦੇ ਦਿੰਦੇ, ਸਾਡੇ ਨਿਆਣੇ ਕਿੱਥੇ ਜਾਵਾਂਗੇ? ਉਹ ਸੜਕਾਂ ਭੀਖ ਮੰਗੂਗੇ, ਰੇਹੜੀਆਂ ਲਾਉਂਗੇ।
ਪਰ ਸਰਕਾਰ ਨੇ ਹੁਣ ਕੋਰਟ ਨੇ ਜਿਹੜੀ ਰੋਕ ਲਾਈ ਹੈ ਜੀ 4-4 ਹਫ਼ਤਿਆਂ ਦੀ।
ਕੋਰਟ ਨੇ 4 ਰੁਪਏ ਰੋਕ ਲਾਈ ਹੈ। ਅਸੀਂ ਕੋਰਟ ਦਾ ਮਾਨਯ ਕੋਰਟ ਦਾ ਬੜਾ ਸਨਮਾਨ ਕਰਦੇ ਹਾਂ, ਪਰ ਅਸੀਂ ਤਾਂ ਇਹ ਕਹਿੰਦੇ ਹਾਂ ਜਿਹੜੀ ਪਾਲਿਸੀ ਹੈ ਬਿਲਕੁਲ ਖਤਮ ਹੋਣੀ ਚਾਹੀਦੀ ਹੈ। ਜਿਹੜਾ ਬੰਦਾ ਦੇਣੀ ਚਾਹੁੰਦੀ ਦੇ ਲਵੇ, ਉਹਦਾ ਨੋਟੀਫਿਕੇਸ਼ਨ ਕਰ ਦੇਵੇ, ਬਾਕੀ ਨੋਟੀਫਿਕੇਸ਼ਨ ਕੈਂਸਲ ਕਰੇ, ਖਤਮ ਕਰੇ ਬਸ। ਸਾਡੀ ਤਾਂ ਇੱਕੋ ਡਿਮਾਂਡ ਹੈ ਸਰਕਾਰ।
ਕਈ ਮੰਗਾਂ ਲੈ ਕੇ ਤੁਸੀਂ ਅੱਜ ਖੜੇ ਹੋ, ਇੰਨਾ ਕਿੰਨਾ ਕੁ ਗੁੱਸਾ ਭਰਿਆ ਹੋਇਆ ਤੁਹਾਡੇ ਅੰਦਰ ਹਰੇਕ ਗੱਲ ਦੇ ਖਿਲਾਫ ਹੈ।
ਮੇਨ ਤਾਂ ਸਾਡੀ ਮੰਗ ਹੈ ਲੈਂਡ ਪੂਲਿੰਗ ਦੀ। ਇਹਨਾਂ ਨੇ ਕੋਈ ਸਿਸਟਮ ਹੀ ਨਹੀਂ ਰੱਖਿਆ ਹੈਗਾ। ਇੱਕ ਬੰਦੇ ਦਾ ਜੇ ਚਾਰ ਜਣਾਂ ਦਾ ਇੱਕ ਕਿੱਲਾ, ਇੱਕੋ ਕਿੱਲਾ ਖੋਹ ਲਿਆ, ਲੈਂਡ ਪੂਲਿੰਗ 'ਚ ਆ ਗਿਆ। ਜੇ ਉਹਨਾਂ ਨੂੰ 1000 ਗਜ ਦਾ ਪਲਾਟ ਦਊਂਗੇ, 250-250 ਗਜ ਰਹਿ ਗਿਆ, ਪੈਸਾ ਉਹਨਾਂ ਨੂੰ ਕੋਈ ਮਿਲਣਾ ਨਹੀਂ। ਉਹ ਇੱਕ ਕਿੱਲੇ ਪਰ ਆਪਣਾ ਰੁਜ਼ਗਾਰ ਕਰ ਰਹੇ ਆ। ਫੇਰ ਉਹ ਵੀ ਜਿਹੜਾ 1000 ਗਜ ਮਿਲਣਾ, ਉਹ ਵੀ ਨਹੀਂ ਪਤਾ ਨਹੀਂ ਕਿੰਨੇ ਸਾਲ ਨੂੰ ਮਿਲਣਾ।
ਹੁਣ ਤੁਸੀਂ ਮੰਗ ਪੱਤਰ ਕਿਹਨੂੰ ਦੇ ਕੇ ਆਏ ਹੋ ਬਈ?
ਮੰਗ ਪੱਤਰ ਅਸੀਂ ਸਭ ਨੂੰ ਪਹਿਲਾਂ ਦੇ ਚੁੱਕੇ ਹਾਂ ਜੀ। ਅੱਜ ਐਕਸੀਅਨ ਦਫ਼ਤਰ ਐਕਸੀਅਨ ਸਾਹਿਬ ਮਿਲੇ ਨਹੀਂ ਸਾਨੂੰ। ਅਸੀਂ ਜਿਹੜੇ ਮੁਲਾਜ਼ਮ ਉੱਥੇ ਬੈਠੇ ਤੇ ਉਹਨਾਂ ਦਾ ਸਮਰਥਨ ਕੀਤਾ, ਉਹਨਾਂ ਨੇ ਸਾਡੇ ਇਸ ਤੋਂ ਮਾਰਚ ਦਾ ਸਮਰਥਨ ਕੀਤਾ ਔਰ ਉਹਨਾਂ ਨੇ ਸਾਨੂੰ ਇਹ ਆਸ਼ਵਾਸਨ ਦਿਵਾਇਆ ਕਿ ਅੱਗੇ ਤੋਂ ਤੁਸੀਂ ਕੋਈ ਵੀ ਲੈਂਡ ਪੂਲਿੰਗ ਦੇ ਸੰਬੰਧ ਵਿੱਚ ਧਰਨਾ ਦਓਗੇ ਤਾਂ ਸਾਡੀ ਯੂਨੀਅਨ ਤੁਹਾਨੂੰ ਸਾਥ ਦੇਊਗੀ।
ਕਿਹੜੇ ਮੁਲਾਜ਼ਮਾਂ ਨੇ?
ਮੁਲਾਜ਼ਮ ਬੋਰਡ ਦੇ, ਬਿਜਲੀ ਬੋਰਡ ਦੇ ਮੁਲਾਜ਼ਮਾਂ ਨੇ, ਬਿਜਲੀ ਬੋਰਡ ਦੇ ਮੁਲਾਜ਼ਮਾਂ ਨੇ। ਅੱਜ ਅਸੀਂ ਇਹ ਆਮ ਜਨਤਾ ਨੂੰ, ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਅਸੀਂ ਸਰਕਾਰ ਨੇ ਜਿਹੜਾ ਵੀ ਪੈਨਲ ਸਾਨੂੰ ਦਿੱਤਾ ਹੈ, ਉਹਨਾਂ ਨੇ ਅਥੋਰਾਈਜ਼ਡ ਅਫਸਰ ਐਸਡੀਐਮ ਬਣਾਇਆ, ਅਸੀਂ ਐਸਡੀਐਮ ਨੂੰ ਆਪਣੇ ਇਤਰਾਜ਼ ਦੇ ਚੁੱਕੇ ਹਾਂ, ਅਸੀਂ ਡੀਸੀ ਸਾਹਿਬ ਨੂੰ ਆਪਣੇ ਇਤਰਾਜ਼ ਦੇ ਚੁੱਕੇ ਹਾਂ, ਹਲਕੇ ਦੇ ਐਮਐਲਏ ਸਾਹਿਬ ਨੂੰ ਇਤਰਾਜ਼ ਦੇ ਚੁੱਕੇ ਹਾਂ, ਸੰਬੰਧਿਤ ਮਹਿਕਮੇ ਦੇ ਮੰਤਰੀ ਨੂੰ ਇਤਰਾਜ਼ ਦੇ ਚੁੱਕੇ ਹਾਂ, ਮੁੱਖ ਮੰਤਰੀ ਨੂੰ ਆਪਣੇ ਇਤਰਾਜ਼ ਦੇ ਚੁੱਕੇ ਹਾਂ। ਉਸ ਤੋਂ ਬਾਅਦ ਅਸੀਂ ਟਰੈਕਟਰ ਮਾਰਚ ਕੱਢਿਆ।
ਆਪਣਾ ਵਿਰੋਧ ਸਰਕਾਰ ਤੱਕ ਹਰ ਤਰੀਕੇ ਨਾਲ ਦਰਜ ਕਰਵਾਇਆ। ਅੱਜ ਮੋਟਰਸਾਈਕਲ ਮਾਰਚ ਕੱਢਣ ਦਾ ਮੰਤਵ ਵੀ ਸਾਡਾ ਇਹ ਸੀ ਤੇ ਸ਼ਹਿਰ ਵਾਸੀਆਂ ਨੂੰ ਵੀ ਇਹ ਦੱਸਣ ਦਾ ਮੰਤਵ ਸੀ, ਸਾਡਾ ਰੋੜਾ ਘੇੜਨ ਦਾ ਕੋਈ ਮਕਸਦ ਨਹੀਂ ਹੈ, ਪਬਲਿਕ ਨੂੰ ਪਰੇਸ਼ਾਨ ਕਰਨ ਦਾ ਕੋਈ ਮੰਤਵ ਨਹੀਂ ਹੈ। ਲੇਕਿਨ ਹਰ ਇੱਕ ਤਰੀਕੇ ਨੂੰ ਵਰਤਣ ਤੋਂ ਬਾਅਦ ਜੇਕਰ ਸਾਡੀ ਸਰਕਾਰ ਕੋਈ ਗੱਲ ਨਹੀਂ ਸੁਣਦੀ ਤਾਂ ਸਾਡੀ ਮਜਬੂਰੀ ਬਣ ਜਾਵੇਗਾ ਕਿਸੇ ਰੋਡ ਨੂੰ ਘੇਰ ਕੇ ਬੈਠਣਾ।
ਬਿਲਕੁਲ। ਬਾਈ ਜੀ, ਕਹਿ ਦਿੱਤਾ ਜਾਂਦਾ ਨਾ ਵੀ ਰੋੜਾਂ ਮੋਟਰਸਾਈਕਲਾਂ ਦੇ ਉੱਤੇ ਤਾਂ ਮੁਸਟੰਡੇ ਘੁੰਮਦੇ ਹੁੰਦੇ ਆ, ਤੇ ਤੁਹਾਨੂੰ ਇਹ ਮਾਰਚ ਕੱਢਣ ਦਾ ਮਤਲਬ ਕੀ ਨਿਕਲਿਆ?
ਬਿਲਕੁਲ ਜੀ, ਸਾਡਾ ਨਹੀਂ, ਅਸੀਂ ਦੇਖੋ 40 ਸਾਲ ਏਜ ਹੋ ਗਈ ਆ, ਸਾਡੇ ਨਾਲ ਬਹੁਤ ਬਜ਼ੁਰਗ ਆਏ ਵੇ ਆ। ਅਸੀਂ ਮੁਸਟੰਡੇ ਨਹੀਂ ਹੈ ਜੀ, ਅਸੀਂ ਕਬੀਲਦਾਰ ਆ, ਤਿੰਨ ਬੇਟੀਆਂ ਮੇਰੀਆਂ, ਠੀਕ ਹੈ ਜੀ। ਮੈਂ ਤਾਂ ਇਹ ਚਾਹੁੰਦਾ ਹੀ ਨਹੀਂ ਹੈ ਰੋਡ ਤੇ ਆਣਾ। ਦੇਖੋ, ਪਹਿਲਾਂ ਟਰੈਕਟਰ ਮਾਰਚ ਕਰਿਆ, ਗ੍ਰਾਮ ਪੰਚਾਇਤਾਂ ਤੋਂ ਅਸੀਂ ਮਤੇ ਪਾ ਲਏ। ਸਾਡਾ ਤਾਂ ਜਿਹੜਾ 1000 ਗਜ਼ ਦਾ ਪਲਾਟ ਕਰਿਆ, ਸਾਡੇ ਜਿਹੜਾ 1000 ਗਜ਼ ਨਾ ਸਤਨਾਮ ਜੀ, ਖਰੀਦਣ ਦੀ ਕਿਸੇ ਦੀ ਔਕਾਤ ਨਹੀਂ ਹੈ। ਉਹ 1000 ਗਜ਼ ਜਿਹੜਾ 30,000 ਰੁਪਏ ਗਜ਼ ਕਹਿ ਰਿਹਾ, ਉਹ 2 ਲੱਖ ਰੁਪਏ ਸੈਲਰੀ ਹੋਊਗੀ ਨਾ ਬੰਦੇ ਦੀ, ਤਾਂ ਉਹ ਸਾਡਾ ਸੋਚ ਸਕਦਾ ਵੀ ਮੈਂ ਲੈ ਲੂੰਗਾ। ਉਹ ਵੀ 15 ਸਾਲ ਚ 24 ਲੱਖ ਸਾਲ ਦਾ ਹੋ ਗਿਆ, 2 ਕਰੋੜ 40 ਲੱਖ ਰੁਪਏ ਤਾਂ 10 ਸਾਲਾਂ ਦਾ ਬਣਨਾ, ਤਾਂ ਖਾਊਗਾ ਕੀ ਉਹ? ਇਹ ਖਰੀਦਿਆ ਨਹੀਂ ਜਾਣਾ ਜੇ ਉਹਨਾਂ ਦੀ ਪਾਲਿਸੀ ਨਾਲ ਦੇਖਿਆ ਜਾਵੇ। ਪਹਿਲੀ ਗੱਲ ਤਾਂ ਜੀ ਸਾਨੂੰ ਰੋਡ ਘੇਰਨ ਦਾ ਲੋੜ ਹੀ ਨਹੀਂ ਪੈਣੀ ਚਾਹੀਦੀ। ਜਿਹੜੇ ਸੁਝਾਅ ਆ ਬੇਅਦਬੀ ਮਾਮਲੇ 'ਚ ਲੈ ਰਹੇ ਨਾ, ਉਹ ਸਭ ਤੋਂ ਪਹਿਲਾਂ ਲੈ ਲੈਂਦੇ, ਠੀਕ ਹੈ ਜੀ, ਪਬਲਿਕ ਹੀਅਰਿੰਗ ਕਰ ਲੈਂਦੇ। ਅਸੀਂ ਕਹਿ ਰਹੇ ਤੁਹਾਡੇ ਮਾਧਿਅਮ ਰਾਹੀਂ ਅਸੀਂ 1 ਮਹੀਨੇ ਦੀ ਚੇਤਾਵਨੀ ਉਹ ਦੇ ਰਹੇ ਹਾਂ, ਅਸੀਂ ਮੰਗ ਨਹੀਂ ਕਰ ਰਹੇ। ਖਾਲਸੇ ਦੇ ਪੁੱਤ ਹੈ, ਅੰਮ੍ਰਿਤਧਾਰੀ ਹੈ। ਦੇਖੋ, ਸਾਡੇ ਗੁਰੂ ਸਾਹਿਬ ਦੀ ਬੇਅਦਬੀ ਹੋਈ, ਇਹਨਾਂ ਨੇ ਇਸ ਮੁੱਦੇ ਨੂੰ ਪਹਿਲਾਂ ਰੱਖਿਆ ਵੀ ਅਸੀਂ ਇਹਦਾ ਇਨਸਾਫ ਦਿਵਾਵਾਂਗੇ। 3.5 ਸਾਲ ਹੋ ਚੁੱਕੇ ਆ, ਸਾਡੇ ਸਬਰ ਦੇ ਬੰਨ ਟੁੱਟਦੇ ਜਾ ਰਹੇ ਆ। ਅਸੀਂ ਕਿਸੇ ਹੱਦ ਤੱਕ ਵੀ ਜਾਣ ਬਾਰੇ ਸੋਚਾਂਗੇ ਕਿ ਉਹ ਸਾਡੇ ਉਰੇ ਕੋਈ ਵੀ ਧਾਰਮਿਕ ਸਥਾਨ, ਚਾਹੇ ਗੀਤਾ ਜੀ ਲਾ ਲਓ, ਕੁਰਾਨ ਸ਼ਰੀਫ ਲਾ ਲਓ, ਉਹਨਾਂ ਦੀ ਬਹੁਤ ਬੇਅਦਬੀ ਹੋ ਚੁੱਕੀ ਹੈ। ਜ਼ਮੀਨਾਂ ਵਾਸਤੇ ਅਸੀਂ ਲੜਨਾ ਮਰਨਾ ਹੈਗਾ ਹੀ ਹੈ, ਧਰਮ ਸਾਡੇ ਲਈ ਬਹੁਤ ਸਤਿਕਾਰ ਹੈ। ਇਹਨਾਂ ਨੇ ਬਹੁਤ ਇੱਕ ਭੱਦੀ ਇੱਕ ਚਾਲ ਇਹ ਚੱਲੀ ਹੈ ਵੀ ਅਸੀਂ ਇਹਨਾਂ ਤੇ ਕਾਨੂੰਨ ਬਣਾਵਾਂਗੇ। ਉਹ ਤੁਸੀਂ ਜੇ ਨੋਟਬੰਦੀ ਕਰੀ ਜਾਂ ਤੁਸੀਂ ਹੋਰ ਫੈਸਲੇ ਲੈ ਸਕਦੇ ਕਿ 92 ਤੁਹਾਡੇ ਬੈਠੇ ਆ, ਵਿਰੋਧੀ ਚਾਰ ਹੈ ਤੁਹਾਡੇ ਆ ਵਿੱਚ, ਕਹਿੰਦੇ ਜੀ ਸਾਨੂੰ ਉੱਥੇ ਮਤਾ ਨਹੀਂ ਪਾਣ ਦਿੰਦੇ। ਉਹ ਤੁਸੀਂ
ਉਹਨਾਂ ਨੇ ਤਾਂ ਸਹਿਮਤੀ ਦੇ ਦਿੱਤੀ, ਵਿਰੋਧੀਆਂ ਨੇ ਤਾਂ ਸਹਿਮਤੀ ਦਿੱਤੀ ਆ।
ਫਿਰ ਜੇ ਦੇਤੀ ਹੈ, ਫਿਰ ਕਿਉਂ ਨਹੀਂ ਕਾਨੂੰਨ ਬਣਾ ਰਹੇ?
ਉਹ ਤਾਂ ਕਹਿੰਦੇ ਵੀ ਲੋਕਾਂ ਦੇ ਸੁਝਾਅ ਲੈਣੇ ਵੀ ਤਾਂ ਕਿ ਕਾਨੂੰਨ ਵਧੀਆ ਬਣ ਜਾਵੇ।
ਸਾਡਾ ਸੁਝਾਅ ਇੱਕ ਹੈ ਜੀ। ਮੈਂ ਦੇਖੋ ਜੀ ਸਤਨਾਮ ਜੀ, ਅਰਬ ਕੰਟਰੀ ਰਹਿ ਕੇ ਆਇਆ 2 ਸਾਲ, ਮੈਂ ਸਲੂਟ ਕਰਦਾ ਉਹਨਾਂ ਦੇ ਜੋ ਕਾਨੂੰਨ ਬਣੇ ਵੇ ਆ, ਉਹ ਧੀ ਭੈਣ ਦੀ ਇੱਜ਼ਤ ਨੂੰ ਵੀ ਸੇਫ ਰੱਖਦੇ ਆ। ਜਦੇ ਬੰਦੇ ਨੂੰ ਗੋਲੀ ਮਾਰ ਦਿੰਦੇ ਆ, ਉਡਾ ਦਿੰਦੇ ਆ, ਪੱਥਰਬਾਜੀ ਕਰ ਦਿੰਦੇ। ਅਸੀਂ ਉਹੋ ਜਿਹਾ ਨਹੀਂ ਚਾਹੁੰਦੇ, ਪਰ ਕਾਨੂੰਨ ਤਾਂ ਬਣਾਉਣ। ਅੱਜ ਤੱਕ ਕਹਿੰਦੇ ਫਾਂਸੀ ਦੀ ਸਜ਼ਾ ਹੋਵੇ ਜਿਹੜਾ ਇਹੋ ਜਿਹਾ ਕੋਈ। ਦੇਖੋ, ਬਾਅਦ ਚ ਸਟੇਟਮੈਂਟ ਇੱਕ ਹੀ ਆਉਂਦੀ ਹੈ, ਇਹ ਜੀ ਸਿਰ ਫਿਰਿਆ ਤਾਂ ਇਹ ਦਿਮਾਗੀ, ਉਹ ਖੰਭੇ ਤੇ ਨਹੀਂ ਚੜ ਗਿਆ ਦਿਮਾਗੀ। ਇੱਕ ਸੋਚਣ ਵਾਲੀ ਗੱਲ, ਕਿਸੇ ਤੁਹਾਡੇ ਐਮਐਲਏ ਦੇ ਘਰ ਨਾ ਵੜ ਗਿਆ, ਤੁਹਾਡੇ ਕੱਪੜੇ ਨਾ ਪਾੜਤੇ ਜਾਂਦੇ ਤੇ ਉਹ ਫਿਰ ਬਾਅਦ ਚ ਕਿਉਂ ਬਣਦਾ ਉਹ ਵੀ ਦਿਮਾਗ ਤੋਂ ਸਿਰ ਫਿਰਿਆ ਸੀ ਜੀ, ਉਹਦਾ ਕੋਈ ਸੰਤੁਲਨ ਹਿੱਲਿਆ ਵਾ। ਉਹ ਸੰਤੁਲਨ ਹਿੱਲਿਆ ਵਾ, ਟਰੱਕ ਥੱਲੇ ਆ ਸਕਦਾ। ਉਹ ਗੁਰੂ ਘਰ 'ਚ ਕਿਉਂ ਜਾ ਰਿਹਾ?
ਉਹ ਬੇਅਦਬੀ ਕਰਨੇ ਕਿਉਂ ਜਾ ਰਿਹਾ? ਅਸੀਂ ਤਾਂ ਤੁਹਾਡੇ ਮਾਧਿਅਮ ਰਾਹੀਂ ਲਾਸਟ ਚੇਤਾਵਨੀ ਹੈ ਸਾਡੀ ਵੀ ਮਹੀਨੇ ਸਵਾ ਮਹੀਨੇ ਚ ਬਣਾ ਦਿਓ। ਜਿਹੜਾ 800 ਦਿਨ ਹੋ ਚੁੱਕੇ ਉਹਨੂੰ, 400 ਦਿਨ ਪਲੱਸ, ਉਹ ਗੁਰਜੀਤ ਸਿੰਘ ਨੇ ਬੈਠੇ ਨੇ, ਅੰਨ ਪਾਣੀ ਨਹੀਂ ਛਕਿਆ, ਉਹ ਬੈਠਾ। ਉਹੋ ਜੇ ਫਿਰ ਕਹੋਗੇ ਜੀ ਜਟਾਣੇ ਵਰਗੇ, ਜਟਾਣੇ ਵਰਗੇ ਪੈਦਾ ਹੋਊ ਕਿਉਂ? ਜਸ ਗਿਆ ਰੋਡਾਂ ਤੇ ਬੈਠੇ ਆ ਜੀ, ਰੋਡਾਂ ਤੇ ਆਏ ਵੇ ਆ। ਅਸੀਂ ਆਪਣੀ ਇਹੀ ਤੁਹਾਡੇ ਮਾਧਿਅਮ ਰਾਹੀਂ ਆਵਾਜ਼ ਪਹੁੰਚਾ ਰਹੇ ਆ। ਜੇ ਨਹੀਂ ਸੁਣੋਗੇ ਫਿਰ ਰੋਡ ਵੀ ਘੇਰੇ ਜਾਣਗੇ, ਹੋਰ ਚੀਜ਼ਾਂ ਵੀ ਫਿਰ 100 ਹੱਲ ਨਿਕਲਣਗੇ।
ਹਾਂਜੀ, ਤੁਸੀਂ ਕਿਹੜੇ ਮਕਸਦ ਨੂੰ ਲੈ ਕੇ ਅੱਜ ਇਸ ਰੈਲੀ ਸ਼ਾਮਲ ਹੋਏ?
ਅਸੀਂ ਤਾਂ ਇਸ ਮਕਸਦ ਨੂੰ ਇਹਦੀ ਲੈਂਡ ਪੂਲਿੰਗ ਦੀ ਮਕਾਨ ਦੇ ਰਹੇ ਹਾਂ ਸਰਕਾਰ ਦੀ। ਸਾਨੂੰ ਤਾਂ 27 ਤਰੀਕ ਦੇ ਨੀਂਦ ਨਹੀਂ ਆਉਂਦੀ। ਇੱਕ ਰੈਲੋਂ ਵਾਲੇ, ਇੱਕ ਸਮਰਾਲੇ ਹੈ। ਰੈਲ ਸਮਰਾਲੇ ਵਾਲੇ ਦੀ ਜ਼ਮੀਨ ਰੈਲੋਂ 'ਚ ਹੈ, ਰੈਲੋਂ ਵਾਲੇ ਦੀ ਸਮਰਾਲੇ 'ਚ ਹੈ।
ਪਰ ਸਰਕਾਰ ਨੇ 4 ਹਫ਼ਤਿਆਂ ਦੀ ਲਾਤੀ ਉਹਦੇ ਉੱਤੇ ਸਟੇ ਕੋਰਟ ਨੇ।
ਇਹ ਤਾਂ ਹਾਈ ਕੋਰਟ ਨਾਲ ਆਈ ਹੈ ਨਾ, ਇਹ ਸਰਕਾਰ ਨੇ ਤਾਂ ਕੁਝ ਨਹੀਂ ਕਰਿਆ। ਜਿਹੜੀ ਭਗਵੰਤ ਮਾਨ ਸਰਕਾਰ ਹੈ, ਇਹ ਤਾਂ ਸਾਨੂੰ ਉਜਾੜਨੇ ਵਾਸਤੇ ਤਿਆਰ ਬੈਠੀ ਹੈ। ਇਹਨਾਂ ਨੇ ਕੁਛ ਸੋਚਿਆ ਵੀ ਇੰਨੇ ਲੋਕਾਂ ਨੂੰ ਅਸੀਂ ਭੇਜੂਗੇ ਕਿੱਥੇ? 168 ਪਿੰਡਾਂ, 58 ਪਿੰਡਾਂ ਦੀ ਜਿਹੜੀ ਜ਼ਮੀਨ ਆ ਗਈ, ਇਹ ਸਰਕਾਰ ਨੇ ਦੇਖਿਆ ਕੁਛ ਇਹਨਾਂ ਨੂੰ ਕਿੱਥੇ ਭੇਜਣਾ? ਇਹ ਬੈਠ ਕੇ ਇਹਨਾਂ ਨੇ ਨਕਸ਼ਾ ਬਣਾ ਕਿੱਥੇ ਦਿੱਤਾ, ਸਾਨੂੰ ਦੱਸਣ ਦਾ ਸਹੀ ਆ ਕੇ। ਫਿਰ ਇਹ ਜਿਹੜੇ ਕਹਿੰਦੇ ਮਸਟੰਡੇ ਆ, ਅਸੀਂ ਤੁਹਾਨੂੰ ਮਸਟੰਡੇ ਦਿਖਦੇ ਆ?
ਨਹੀਂ ਕਹਿੰਦੇ ਨਹੀਂ, ਮੈਂ ਕਹਿ ਸਕਦੇ ਆ, ਕਿਉਂਕਿ ਮੋਟਰਸਾਈਕਲਾਂ ਵਾਲਿਆਂ ਨੂੰ ਇਸੇ ਤਰ੍ਹਾਂ ਦੇਖਿਆ ਜਾਂਦਾ ਹੁੰਦਾ ਨਾ ਵੀ ਮੋਟਰਸਾਈਕਲਾਂ ਤੇ ਮੁੰਡੇ ਘੁੰਮਦੇ ਹੁੰਦੇ ਆ, ਕਿ ਵੀ ਤੁਸੀਂ ਰੈਲੀਆਂ ਮੋਟਰਸਾਈਕਲ ਦੀਆਂ ਕੱਢਣ ਲੱਗ ਗਏ। ਸਵਾਲ ਤਾਂ ਬਹੁਤ ਤਰ੍ਹਾਂ ਦੇ, ਦੁਨੀਆ ਬੜੀ ਤਰ੍ਹਾਂ ਦੀ ਆ, ਹਰੇਕ ਨੂੰ ਹੱਕ ਆ ਤੇ ਅਗਲਾ ਫਿਰ ਲਿਖਦਾ ਇਹ ਚੀਜ਼ਾਂ।
ਮਹਾਰਾਜ, ਅਸੀਂ ਸਰਕਾਰ ਨੂੰ ਜਗਾਉਂਦੇ ਆ। ਪਹਿਲਾਂ ਅਸੀਂ ਟਰੈਕਟਰਾਂ ਦੀ ਰੈਲੀ ਕੱਢੀ ਤੀ, ਹੁਣ ਅਸੀਂ ਮੋਟਰਸਾਈਕਲਾਂ ਦੀ ਰੈਲੀ ਕੱਢਣੀ ਆ।
ਅੱਗੇ ਕੀ ਹੋ ਸਕਦਾ ਹੋਰ ਇਸ ਤੋਂ ਵੱਧ ਜੇ ਲੋੜ ਪੈ ਗਈ?
ਅੱਗੇ ਜੋ ਮਹਾਰਾਜ ਨੂੰ ਮਨਜ਼ੂਰ ਆ ਉਹੀ ਹੋ ਜਾਊਗਾ। ਅਸੀਂ ਕਿਤੇ ਪਿੱਛੇ ਹਟਣ ਵਾਲੇ ਆ? ਜ਼ਮੀਨਾਂ ਸਾਡੀਆਂ, ਸਾਡੀ ਮਾਂ ਹੈ, ਅਸੀਂ ਮਾਂ ਦੀ ਰਾਖੀ ਕਰਨੀ ਹੈ। ਮਾਂ ਦੇ ਨੇੜੇ ਨਹੀਂ ਕਿਸੇ ਨੂੰ ਲੱਗਣ ਦਿੰਦੇ। ਇਹ ਸਰਕਾਰ ਚੀਜ਼ ਕਿਆ ਸਾਡੇ ਮੂਹਰੇ।
ਬਿਲਕੁਲ ਬਿਲਕੁਲ। ਸੋ ਕਾਫੀ ਜਿਹੜੇ ਮੁੱਦੇ ਹੈਗੇ ਉਹਨਾਂ ਨੂੰ ਲੈ ਕੇ ਇਹ ਮੋਟਰਸਾਈਕਲ ਰੈਲੀ ਕੱਢੀ ਗਈ ਹੈ। ਸਵਾਲ ਇਹ ਆ ਵੀ ਲੋਕ ਸੜਕਾਂ ਦੇ ਉੱਤੇ ਕਿਉਂ ਆ? ਇੱਕ ਪਾਸੇ ਬੇਅਦਬੀ ਦਾ ਮੁੱਦਾ ਹੈ ਕਿ ਬੇਅਦਬੀ ਦੇ ਇਨਸਾਫ ਲਈ ਕਾਨੂੰਨ ਜਲਦੀ ਬਣਾਇਆ ਜਾਵੇ, ਛੇਤੀ ਤੋਂ ਛੇਤੀ। ਦੂਜਾ ਨਾਲ ਹੀ ਬਿਜਲੀ ਦੇ ਚਿੱਪ ਵਾਲੇ ਮੀਟਰਾਂ ਦੀ ਗੱਲ ਸਾਹਮਣੇ ਆਉਂਦੀ ਹੈ ਕਿ ਚਿੱਪ ਵਾਲੇ ਮੀਟਰ ਸਾਨੂੰ ਮਨਜ਼ੂਰ ਨਹੀਂ। ਉਸ ਦੇ ਨਾਲ ਲੈਂਡ ਪੂਲਿੰਗ ਤੇ ਹੋਰ ਕਈ ਜਿਹੜੇ ਮੁੱਦੇ ਅਜਿਹੇ ਹੈਗੇ ਆ ਜਿਹੜੇ ਲੋਕਾਂ ਨੂੰ ਪ੍ਰਭਾਵਿਤ ਕਰਦੇ ਆ, ਉਹਨਾਂ ਨੂੰ ਲੈ ਕੇ ਅੱਜ ਮੋਟਰਸਾਈਕਲ ਮਾਰਚ ਰੋਪੜ ਸ਼ਹਿਰ ਦੇ ਵਿੱਚ ਕੱਢਿਆ ਗਿਆ ਤੇ ਇਹ ਸਿੰਬੋਲਿਕ ਗੱਲ ਹੈ ਕਿ ਦਰਸਾਉਣਾ ਚਾਹੁੰਦੇ ਆ ਲੋਕ ਸਰਕਾਰ ਨੂੰ ਕਿ ਲੋਕ ਸਰਕਾਰ ਤੋਂ ਨਾ ਖੁਸ਼ ਹੈ। ਤੇ ਲੋਕ ਸਰਕਾਰ ਤੋਂ ਨਾ ਖੁਸ਼ ਕਿਉਂ ਆ? ਕਿਉਂਕਿ ਸਰਕਾਰ ਲੋਕਾਂ ਦੀ ਜੇਕਰ ਮਾਂ ਹੁੰਦੀ ਹੈ ਤਾਂ ਫਿਰ ਮਾਂ ਦਾ ਫਰਜ਼ ਹੁੰਦਾ ਹੈ ਆਪਣੇ ਲੋਕਾਂ ਨੂੰ ਸਾਂਭਣਾ, ਆਪਣੇ ਲੋਕਾਂ ਨੂੰ ਦੇਖਣਾ, ਉਹਨਾਂ ਦੀ ਪਰਵਾਹ ਕਰਨੀ, ਉਹਨਾਂ ਦੀ ਚਿੰਤਾ ਕਰਨੀ। ਪਰ ਇਹ ਲੋਕਾਂ ਨੂੰ ਆਏ ਦਿਨ ਹੀ ਸੜਕਾਂ ਦੇ ਉੱਤੇ ਆ ਕੇ ਇਸ ਤਰ੍ਹਾਂ ਪ੍ਰਦਰਸ਼ਨ ਕਰਨ ਦੀ ਲੋੜ ਕਿਉਂ ਪੈਂਦੀ ਹੈ? ਨਾਅਰੇਬਾਜ਼ੀ ਕਿਉਂ ਕਰਨੀ ਪੈਂਦੀ ਹੈ? ਤੁਸੀਂ ਦੇਖੋ ਕਿ ਰਲੇ ਮਿਲੇ ਨਾਅਰੇ ਇਹਨਾਂ ਲੋਕਾਂ ਵੱਲੋਂ ਲਾਏ ਜਾ ਰਹੇ ਤੇ ਮੋਟਰਸਾਈਕਲ ਮਾਰਚ ਕੱਢ ਕੇ ਆਪਣਾ ਰੋਸ ਜਿਹੜਾ ਹੈਗਾ ਉਹ ਦਰਸਾਇਆ ਜਾ ਰਿਹਾ। ਤੇ ਇਹ ਰੋਸ ਕਦੋਂ ਤੱਕ ਲੋਕਾਂ 'ਚ ਬਰਕਰਾਰ ਰਹੂਗਾ, ਕਦੋਂ ਤੱਕ ਇਹ ਲੋਕ ਇਸੇ ਤਰ੍ਹਾਂ ਮਾਰਚ ਕੱਢਦੇ ਰਹਿਣਗੇ, ਇਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.